ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਗੱਲ ਉਹੀ ਹੋਈ ਜਾਂਦੀ ਫੇਰ ਵੀ ਪਤਾ ਨਹੀਂ ਕਿਆ ਚੱਕਰ ਹੈ, ਦਵਾਈਆਂ ਨਹੀਂ ਖਹਿੜਾ ਛੱਡਦੀਆਂ। ਅੱਜ ਤਾਂ ਹੁਣ ਐਡਮਿਟ ਹੀ ਕਰਾਉਣੀ ਪਈ ਜੈਸਮੀਨ। ਇਹਦਾ ਜੀ ਇੱਕ ਤਾਂ ਸੈੱਲ ਘੱਟ ਗਏ ਥੋੜ੍ਹੇ ਜਿਹੇ, ਅਤੇ ਇੱਕ ਇਹਨੂੰ ਸ਼ਿਕਾਇਤ ਆ ਗਈ ਟਾਈਫਾਇਡ ਦੀ, ਅਤੇ ਸਰੀਰ ਇਹਦਾ ਢਿੱਲਾ ਜਿਹਾ ਪਈ ਜਾਂਦਾ, ਲੱਤਾਂ ਦੁਖੀ ਜਾਂਦੀਆਂ ਅਤੇ ਸਰੀਰ ਨੂੰ ਕਾਫੀ ਪ੍ਰੋਬਲਮ ਸੀਗੀ। ਸਵੇਰੇ ਮਾਰਨਿੰਗ 'ਚ ਇੱਕ ਉਲਟੀਆਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ, ਜੇ ਕੁਛ ਖਾਂਦੀ ਹੈ ਜਦੇ ਬਾਹਰ ਆ ਜਾਂਦਾ।
ਵੋਮਿਟਿੰਗ।
ਉਹਦੇ ਕਰਕੇ ਫਿਰ ਅੱਜ ਲੈ ਕੇ ਆਏ ਤੇ ਮੈਂ ਤਾਂ ਦੁੱਧ ਪਾ ਰਿਹਾ ਤਾ, ਚਾਚਾ ਜੀ ਅਰ ਮਾਸੀ ਜੀ ਲੈ ਕੇ ਆਏ ਤੇ ਚਾਚੀ ਜੀ ਉਹ, ਅਤੇ ਉਹਨਾਂ ਨੇ ਫਿਰ ਪਹਿਲਾਂ ਸਰਕਾਰੀ ਹੋਸਪਿਟਲ 'ਚ ਦਿਖਾਇਆ। ਡਾਕਟਰ ਸਾਹਿਬ ਅਸੀਂ ਕਈ ਚੇਂਜ ਕਰ ਲਏ, ਤੁਹਾਨੂੰ ਐਵੇਂ ਕਹੀਏ। ਫਿਰ ਉੱਥੇ ਵੀ ਸਰਕਾਰੀ ਹੋਸਪਿਟਲ ਵਿੱਚ ਵੀ, ਵੈਸੇ ਧਰਮ ਸਿੰਘ ਡਾਕਟਰ ਸਾਹਿਬ ਦਾ ਹੀ ਬੇਟਾ ਹੈ ਨਾ ਜੀ, ਇਹਨਾਂ ਦਾ ਹੀ ਬੇਟਾ ਜੀ ਉੱਥੇ, ਅਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਹੋਸਪਿਟਲ ਚੱਲ ਜਾਓ, ਉੱਥੇ ਡਰਿਪ ਲੱਗੂਗੀ। ਅਤੇ
ਵੀ ਉਹ ਕਹਿੰਦੇ ਤਾਂ ਹੈ ਤੇ ਵੀ ਸਰਕਾਰੀ ਚ ਵੀ ਲਾ ਲਓ, ਪਰ ਉੱਥੇ ਸਾਹ ਸੂਹ ਜਿਹਾ ਨਹੀਂ ਤਾਂ ਨਾ ਲੈਂਦਾ, ਹੋਰ ਮਨ ਤਾਂ ਪਹਿਲਾਂ ਹੀ ਖਰਾਬ ਹੁੰਦਾ ਤਾਂ ਸਮੈਲ ਕਰਕੇ।
ਹੂੰ ਹਾਂ, ਅਤੇ ਫਿਰ ਥੋੜ੍ਹਾ ਜਿਹਾ ਫਿਰ ਉੱਥੇ ਅਸੀਂ ਸੋਚਿਆ ਵੀ ਚਲੋ ਇੱਧਰ ਹੀ ਲਵਾ ਲੈਂਦੇ ਹਾਂ, ਅਤੇ ਉਰੇ ਆਏ ਤੇ ਜੀ ਫਿਰ ਹੁਣ ਡਰਿਪ ਲੱਗੀ ਹੋਈ ਹੈ। ਅਤੇ ਬਾਕੀ ਵੀਡੀਓ ਵੈਸੇ ਪਹਿਲਾਂ ਮੈਂ ਥੋੜ੍ਹੀ ਜਿਹੀ ਬਣਾ ਲਈ ਅਤੇ ਆਹ ਵੀਡੀਓ ਹੁਣ ਬਾਅਦ 'ਚ ਬਣਾਉਣ ਲੱਗਿਆ। ਇਹਦਾ ਮਨ ਕਰਦਾ ਤਾ ਪਰੌਂਠੇ ਖਾਣ ਨੂੰ, ਪਰੌਂਠੇ ਭਾਈ ਡਾਕਟਰ ਸਾਹਿਬ ਨੇ ਮਨਾ ਕਰਤਾ।
ਜਾਣ ਕੇ ਕਹਿੰਦੇ ਆ ਹੁਣ।
ਜਾਣ ਕੇ ਨਹੀਂ ਕਹਿੰਦਾ, ਸੱਚੀ ਪੁੱਛ ਕੇ ਆਏ ਤੇ ਮਾਸੀ। ਫੇਰ ਹੁਣ ਖਿਚੜੀ ਮੰਗਾਈ ਤੀ, ਖਿਚੜੀ ਖਲਾਈ ਆ ਅਤੇ ਡਰਿਪ ਲੱਗੀ ਹੋਈ ਆ। ਬਸ ਇੱਕ ਬੋਤਲ ਤਾਂ ਮੁੱਕ ਲਈ, ਇੱਕ ਛੋਟੀ ਜਿਹੀ ਹੋਰ ਲਾਤੀ ਇਹਨਾਂ ਨੇ ਹੈ ਨਾ, ਅਤੇ ਉਹ ਹੁਣ ਦੇਖਦੇ ਹਾਂ, ਉਹ ਤੋਂ ਬਾਅਦ ਫਿਰ ਛੁੱਟੀ ਹੋ ਜਾਵੇ ਸ਼ਾਇਦ। ਬਾਕੀ ਚਲੋ ਦੇਖਦੇ ਹਾਂ ਜੀ ਕੀ ਬਣਦਾ।
ਬਸ ਇੰਨੀ ਘਬਰਾਹਟ ਹੋਈ ਤੀ।
ਮਾਸੀ ਜੀ ਵੀ ਹੁਣ ਆਏ, ਮਾਸੀ ਜੀ ਵੀ ਮੈਨੂੰ ਲੱਗਦਾ ਗੱਡੀ 'ਚ ਆਰਾਮ ਕਰਦੇ ਹੋਣੇ।
ਫਿਰ ਮੈਨੂੰ ਫੋਨ ਕਰ ਦੇਣਾ ਤਾਂ।
ਮੈਂ ਕਿਹਾ ਚਲੋ ਕਾਹਨੂੰ ਤੰਗ ਕਰਨੇ ਆ। ਮਾਸੀ ਜੀ ਇੱਕ ਆਹ ਹੋਰ ਲਾ ਗਏ ਜੀ ਇਹ ਛੋਟੀ ਜੀ ਹੁਣ।
ਨਹੀਂ, ਕਿਆ ਹੋ ਗਿਆ ਹੁਣ? ਕੀ ਕਹਿੰਦੇ ਛੁੱਟੀ ਬਾਰੇ?
ਛੁੱਟੀ ਤਾਂ ਕਹਿੰਦੇ ਵੀ ਇਹਤੇ ਬਾਅਦ ਕਰ ਦੇਣੀ ਜੀ ਕਹਿੰਦੇ।
ਕਹਿੰਦੇ ਬਸ ਆ ਲਾਸਟ ਆ।
ਅੱਛਾ ਅੱਛਾ, ਠੀਕ
ਹੂੰ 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 ਇਹ ਤੋਂ ਬਾਅਦ ਹੋ ਜਾਣੀ ਛੁੱਟੀ ਹੁਣ। ਠੀਕ।
ਚਾਹ ਚੂ ਪੀ ਲਈ?
ਚਾਹ ਤਾਂ ਕਿੱਥੇ, ਚਾਹ ਤਾਂ ਨਹੀਂ ਆਈ ਤੀ ਜੀ।
ਚਲੋ ਆਪਾਂ ਫਿਰ ਲਿਆ ਦੋ ਕੱਪ ਪੀਏ ਅਮਨ।
ਨਹੀਂ ਕੋਈ ਨਹੀਂ, ਚਾਹ ਤਾਂ ਚਾਹ ਤਾਂ ਲੈ ਆਉਂਦੇ, ਕੋਈ ਨਹੀਂ। ਤੇ ਮੈਂ ਵੀ ਫੇਰ 10-15 ਮਿੰਟ ਮੈਂ ਵੀ ਸੌਂ ਲਿਆ।
ਅਸੀਂ ਤਾਂ ਆਪ ਸੌਂ ਲਏ ਗੱਡੀ 'ਚ।
ਹਾਂ
ਚਲੋ ਜੀ, ਸਾਰਿਆਂ ਨੇ ਘੁੱਗ ਨੀਂਦ ਕੱਢ ਲਈ।
ਹਾਂ, ਨਾ ਇਹਦਾ ਇਹ ਵੀ ਟਿਕ ਲਈ ਵਿੱਚ ਨੂੰ, ਡੇਢ ਕੁ ਘੰਟਾ ਤਾਂ ਟਿਕੀ ਰਹੀ।
ਮੈਨੂੰ ਐਂ ਤਾਂ ਵੀ ਇਹ ਸੌਂ ਗਈ ਸੀ, ਚਲ ਪੈ ਜਾਂਦੇ ਇੱਥੇ।
ਹਾਂ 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 ਜੀ, ਫੇਰ ਟਿਕੀ ਤਾਂ ਰਹੀ ਆ ਹੁਣ।
ਪੂਰੇ ਰੀਤ ਨੇ ਨੀਤੀ ਸੌਣ ਦੇਣੀ ਇਹ।
ਹਾਂਜੀ ਹਾਂ ਹਾਂ, ਆ ਹੁਣ ਛੋਟੀ ਜਿਹੀ ਲਾ ਗਏ, ਚਲੋ ਉਹ ਇਹ ਵੀ ਵੈਸੇ ਨਿਬੜ ਜਾਣੀ ਹੈ ਤਾਂ ਜਲਦੀ ਉਹ, ਫਿਰ ਇਹ ਤੇ ਬਾਅਦ ਛੁੱਟੀ ਹੋਊਗੀ।
ਤੁਸੀਂ ਪਹਿਲਾਂ ਮਾਸੀ ਨੂੰ ਚਾਹ ਲਿਆਓ, ਕੈੜੀ ਕਰੋ।
ਚਾਹ ਲਿਆਂਦਾ ਮੈਂ।
ਸਲੋ ਚੱਲਦੀ ਇਹ ਵੀ।
ਹੂੰ।
ਮਾੜੀ ਜੀ ਕਰ ਲੈਂਦੇ ਆ ਤੇਜ਼।
5 ਵੱਜ ਗਏ।
5 ਵੱਜ ਗਏ ਹੋਰ ਜੀ, ਮੇਰਾ ਤਾਂ ਆਪ ਸਗੋਂ ਮੱਝਾਂ ਦਾ ਟਾਈਮ ਹੋਇਆ ਵਾ। ਚਲੋ ਆਏ ਦਾ ਨੌਕਰ ਹੈਗਾ, ਉਹ ਦੂਆ ਦਿਹਾੜੀਦਾਰ ਹੈਗਾ ਏ।
ਹਾਂ, ਨੇ ਕਰਾਉਣਾ।
ਤੇ ਉਹ ਵੀ ਵੈਸੇ ਚੋ ਲੈਂਦਾ ਜੀ ਮੱਝਾਂ ਜਿਹੜੀਆਂ ਧਾਰ ਪੋਲੀ ਵਾਲੀਆਂ ਨਾ, ਉਹ ਚੋ ਲੈਂਦਾ।
ਦੇਖ ਲਾ ਜੇ ਜਾਣਾ।
ਸੱਚੀ ਹੋ?
ਹਾਂ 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 ਹਾਂ, ਪੋਲੀ ਧਾਰ ਵਾਲੀਆਂ ਚੋ ਲੈਂਦਾ ਉਹ, ਚੋਆ ਦੇਣੀਆਂ ਉਹਨੇ।
ਅੰਕਲ ਹੈ? ਚਲੋ।
ਤੇ ਬਸ ਆਹ ਹੁਣ ਨਿਬੜੇ ਤੇ ਚੱਲਦੇ ਆ ਫਿਰ ਹੁਣ।
ਥੋੜਾ ਜਿਹਾ ਟਾਈਮ ਆ।
ਕੀੜੀਆਂ ਵੀ ਬਹੁਤ ਪੈਂਦੀਆਂ ਬਾਹਰ, ਮੀਂਹ ਤਾਂ ਬਹੁਤ ਚੱਕਿਆ ਹੋਇਆ ਵੱਡੇ।
ਮੀਂਹ, ਉਹ ਹਾਂ ਯਾਰ, ਮੈਂ ਤਾਂ ਭੁੱਲ ਗਿਆ, ਡਰੰਮ ਵੀ ਮੇਰੇ ਕੋਲੇ ਆ, ਮੋਟਰਸਾਈਕਲ ਮੈਂ ਚੋਊਂਗੇ ਵੀ ਕਾਹਦੇ।
ਉਹ ਤਾਂ ਵਿੱਚ ਰੱਖ ਦਿਓ ਡਰਮ ਗੱਡੀ ਦੇ।
ਓਹੋ, ਮੈਂ ਇਹਦੀ ਗੱਲ ਤਾਂ ਸੁਣ ਲਾ, ਉਹਨਾਂ ਨੇ ਮੈਸਾਂ ਕਾਹਦੇ ਮੈਂ ਚੋਣੀਆਂ, ਡਰੰਮ ਤਾਂ ਮੇਰੇ ਕੋਲ ਆ। ਦੁੱਧ ਕਾਹਦੇ 'ਚ ਪਾਉਣਾ ਫਿਰ? ਸਿੱਧਾ ਫਰਿੱਜ 'ਚ ਪਾਉਣਾ ਪੈਣਾ, ਚੱਲ ਬਾਲਟੀਆਂ ਨਾਲ।
ਹਾਂ।
ਚੱਲ ਕਰੂੰਗੇ ਮੈਂ ਤਾਂ ਕੁਛ।
ਮੈਨੂੰ ਨੂਰ ਦੀ ਵੀ ਯਾਦ ਆਉਂਦੀ ਆ।
ਹੂੰ, ਨੂਰ ਦੀ ਯਾਦ ਆਉਂਦੀ ਹੈ। ਚੱਲ ਹੁਣ ਚਲੇ ਜਾਣਾ ਬਸ ਘਰ ਨੂੰ ਘੰਟੇ ਕੁ ਤੱਕ।
ਤੂੰ ਠੀਕ ਹੋ ਗਈ, ਬਸ ਇਹੀ ਬਹੁਤ ਹੈ।
ਹਾਂ ਹੋਰ ਕਿਆ, ਨੂਰ ਨੂੰ ਮਿਲਣੀ ਜਾ ਕੇ, ਪਾ ਲਈ ਜੱਫੀਆਂ ਨੂਰ ਨੂੰ।
ਪਰ ਠੀਕ ਰਹੀ।
ਹੋਰ ਹੋਰ, ਨਾ ਹੁਣ ਤਾਂ ਠੀਕ ਆ ਜੀ।
ਤੁਸੀਂ ਮਾਸੀ ਨੂੰ ਚਾਹ ਲਿਆ ਦੋ।
ਚਾਹ ਲਿਆਉਂਦਾ ਮੈਂ, ਚਾਹ ਤਾਂ ਮੈਂ ਵੀ ਪੀਣੀ, ਮੈਂ ਤਾਂ ਆਪ ਹੁਣ ਚਾਹ ਲੈ ਕੇ ਆਵਾਂ।
ਆਹੋ। ਉਹ ਅਸੀਂ ਤੋਂ ਮੇਰਾ ਤਾਂ ਅਮਲ ਟੁੱਟਿਆ ਹੋਇਆ।
ਨਾ ਨਾ, ਮੈਂ ਲਿਆਉਂਦਾ ਜੀ ਜਾ ਕੇ। ਲਓ ਜੀ, ਅੱਜ ਸਾਡਾ
ਬੱਬਰ ਸ਼ੇਰ ਬਿਮਾਰ,
ਬੱਬਰ ਸ਼ੇਰ ਭਾਈ ਢਿੱਲਾ ਹੋ ਗਿਆ ਜੀ ਥੋੜਾ ਜਿਹਾ।
ਬਹੁਤ।
ਹੂੰ।
ਹੂੰ, ਦਾਖਲੇ ਕਰਾਉਣਾ ਪਿਆ ਜੀ।
ਦਾਖਲ ਕਰਾਉਣਾ ਹੀ ਪਿਆ।
ਮਿਲੋ ਜੀ ਮਾਸੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਆਂਟੀ ਜੀ, ਬੁਲਾਓ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚ ਰਹੋ ਜੀ ਸਾਰੇ।
ਇਹ ਸਾਡੀ ਹੈਗੀ ਹੈ ਸਾਰਿਆਂ ਨੂੰ ਪਿਆਰੀ ਆਂਟੀ।
ਹਾਂਜੀ ਹਾਂਜੀ ਹਾਂਜੀ।
ਸੰਦੀਪ ਦੀ ਆਂਟੀ ਬਹੁਤ ਪਿਆਰੀ ਹੈ।
ਹਾਂ, ਸਹੀ ਗੱਲ ਆ।
ਨਹੀਂ ਬਹੁਤ ਆਂਟੀ ਬਹੁਤ ਹੈਲਪ ਕਰਦੇ ਜਦੋਂ।
ਆਂਟੀ ਦੇ ਬਿਨਾਂ ਆਪਾਂ ਹਸਪੀਟਲ 'ਚ ਜਾਣਦੇ ਨਹੀਂ ਕਿ ਕੁਛ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਇਹਨਾਂ ਦੇ ਨਾਲ ਹੀ ਆ। ਇਹ ਕਹਿੰਦੇ ਵੀ ਜਾਸਮੀਨ ਨੂੰ ਮੈਂ ਅੱਜ ਠੀਕ ਕਰਕੇ ਹੀ ਭੇਜਣਾ ਉਹਦੇ ਤੇ।
ਹਾਂਜੀ ਹਾਂ ਹਾਂ ਹਾਂ।
ਜਾਸਮੀਨ ਵੈਸੇ ਹੱਸਣ ਲੱਗ ਗਈ ਪਹਿਲਾਂ ਨਾਲੋਂ।
ਨਹੀਂ ਹੁਣ ਪਿਆ ਤਾਂ ਹੈ ਜੀ ਫਰਕ, ਥੋੜਾ ਜਿਹਾ ਪਿਆ ਤਾਂ ਹੈ ਜੀ ਫਰਕ ਹੁਣ।
ਠੀਕ ਹੋ ਗਈ ਥੋੜੀ ਜਿਹੀ। ਹੋ ਜਾਂਦਾ।
ਉਹ ਹੌਲੀ ਹੌਲੀ ਨਾ ਜਾਊਗਾ ਹੁਣ ਡ੍ਰਿਪ ਅੰਦਰ।
ਹੂੰ, ਸਹੀ ਗੱਲ ਹੈ ਜੀ।
ਹਾਂ, ਧਾਰੀ ਦੇ ਨਾਲ ਗਲੂਕੋਜ਼ ਨਾਲ ਬਥੇਰਾ ਹੋ ਜਾਂਦਾ।
ਸ਼ਾਮ ਤੱਕ ਖਤਮ ਨਹੀਂ ਹੁੰਦੀ ਇਹ।
ਹਾਂ।
ਹੂੰ, ਜਿਹੜੇ ਹਿਸਾਬ ਨਾਲ ਚੱਲ ਰਹੀ ਹੈ ਜੀ।
ਉਹ ਆਂਟੀ, ਮੈਨੂੰ ਭੁੱਖ ਲੱਗ ਗਈ ਹੂੰ।
ਫਿਰ ਵੀ ਕੁਛ ਪੀ ਪੂ ਲੈ।
ਲੈ।
ਪੀਣ ਨੂੰ ਮੰਗਾਣਾ ਜੂਸ ਨਾਰੀਅਲ।
ਕਿਆ ਕਿਆ ਖਾਣਾ?
ਨਾ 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 ਨਾ, ਮੈਂ ਕੋਈ ਇਹੋ ਜਿਹੀ ਚੀਜ਼ ਖਾਣੀ ਹੈ, ਤੁਸੀਂ ਹੱਸਣਾ।
ਨਾਰੀਅਲ ਦਾ ਹੀ ਪੀ ਲਓ ਜਾ ਕੇ।
ਨਹੀਂ, ਹੱਸਦੇ ਨਹੀਂ ਅਸੀਂ ਲੈ।
ਮੈਂ ਆਲੂ ਵਾਲੇ ਪਰੌਂਠੇ ਖਾਣੇ ਆ।
ਫਿਰ ਹਾਂ ਮਿਲ ਜਾਣੇ ਕੁੰਦਨ ਦੇ ਪਰੌਂਠੇ।
ਤਾਂ ਕਿਆ ਹੈ ਫਿਰ ਇਹਦੇ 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 ਹਾਂ ਉਹ
ਉਹੀ ਗੱਲ ਕਰਤੀ ਨਾ, ਕੁੰਦਨ ਵਾਲੇ ਲਿਆ ਦੇ ਜਿਹੜੀ ਤੂੰ ਕਹਿੰਦਾ ਮੈਨੂੰ, ਮੇਰੇ ਡੈਡੀ ਕਹਿੰਦਾ ਕੁੰਦਨ ਵਾਲੇ ਪਰੌਂਠੇ ਕਿਹੜੇ?
ਮੰਮੀ ਕਹਿੰਦੀ, ਹਾਂ, ਮੰਮੀ ਕਹਿੰਦੀ ਸੀ ਭੈਣ ਜੀ।
ਮੈਂ ਸੁਣੇ
ਆਂਟੀ ਵੀ ਪੂਰੇ ਬਲੌਗ ਐਨ ਗੌਰ ਨਾਲ ਸੁਣਦੇ।
ਦੇਖਦੀ ਐ, ਕੁੰਦਨ ਤਾਂ ਸਾਡੇ ਮਹੱਲੇ 'ਚ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਉਹ ਉਹਦਾ ਮੁੰਡਾ ਰਕੇਸ਼ ਸਾਡੇ ਮਹੱਲੇ 'ਚ ਰਹਿੰਦਾ, ਮੈਂ ਤਾਂ ਐਨ ਬਲੌਗ ਦੇਖਿਆ ਤਾਂ
ਅੱਛਾ ਅੱਛਾ।
ਬਈ ਅਸੀਂ ਜਿੱਦਣ ਜਾਸਮੀਨ ਕਹਿੰਦੀ ਮੈਨੂੰ ਡੋਲੋ ਦੀ ਦਵਾਈ ਲੈ ਕੇ ਆ, ਵੀ ਮੈਨੂੰ
ਕਹਿੰਦੇ ਵੀ ਹਾਂ ਵੀ ਕੁੰਦਨ।
ਹਾਂਜੀ।
ਬੁਖਾਰ ਚੜੇ, ਜਿੱਦਣ ਮੈਂ ਭੈਣ ਜੀ ਤੋਂ ਉਦਣ ਪਹਿਲਾਂ ਤਾਂ ਮੈਂ ਆਂਟੀ ਦਾ ਘਰ ਲੱਭਿਆ।
ਹਾਂ ਹਾਂ, ਮੇਰਾ ਘਰ ਹੀ ਪੁੱਜ ਗਿਆ ਤੇ ਮੈਂ ਆਪ ਪਈ ਸੀ।
ਅੱਛਾ ਜੀ।
ਹੋਰ ਮੈਨੂੰ ਇਹ ਕਹਿੰਦੇ, ਮੈਂ ਕਿਹਾ ਪਤਾ ਨਹੀਂ ਕੌਣ ਉੱਪਰ ਬੰਦਾ ਹੈ, ਮੈਂ ਕਿਹਾ ਇਹ ਤਾਂ ਕੋਈ।
ਇਹਨਾਂ ਦਾ ਫੋਨ ਚੱਲਦਾ ਤਾਂ ਮੀਟਿੰਗ ਤੇ।
ਹਾਂ, ਮੈਨੂੰ ਕਿਸੇ ਦਾ ਆਇਆ ਵਾ ਤਾਂ ਮੈਂ ਫਿਰ ਜਦ ਕੁੰਡਾ ਖੋਲਿਆ, ਮੈਂ ਕਿਹਾ ਲੈ ਇਹ ਤਾਂ ਘਰ ਟੋੜ ਲੈ ਮੇਰੇ ਅੱਜ ਕਿੱਧਰ ਤੇ।
ਹਾਂਜੀ। ਅੱਛਾ ਜੀ।
ਫਿਰ ਮੈਂ ਕਿਹਾ ਵੀ ਜਾਣਾ ਹੀ ਪੈਣਾ।
ਹਾਂ, ਹੋਰ
ਹੂੰ।
ਲਿਆਓ ਫਿਰ ਕੁੰਦਨ ਦੇ ਪਰੌਂਠੇ ਛਕੀ ਜਾ ਲਈਏ।
ਕੁੰਦਨ ਦਾ ਪਰੌਂਠਾ ਲਿਆ ਦੇ, ਇੱਕ ਨਹੀਂ ਖਾਇਆ ਹੋਣਾ ਇਹ ਤਾਂ ਪੂਰਾ।
ਨਹੀਂ ਨਹੀਂ, ਕੋਈ ਸਹੀ ਗੱਲ ਆ ਜੀ।
ਚੱਲ ਐ ਆ ਵੀ
ਹਾਂ ਆਂਟੀ, ਪਤਾ ਕਿਆ ਹੁੰਦਾ, ਮੇਰਾ ਦਿਲ ਕਰਦਾ ਵੀ ਆ ਵੀ ਖਾ ਲਾ, ਆ ਵੀ ਖਾ ਲਾ, ਅੰਨਾ ਨਹੀਂ ਖਾ ਹੁੰਦਾ ਹੈਗਾ, ਤਿੰਨ ਚਾਰ
ਹਾਂ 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 ਹਾਂ।
ਕੋਈ ਨਾ, ਐ ਕਰਦੇ ਆ ਅਸੀਂ ਇੱਕ ਪਰੌਂਠਾ ਮੰਗਾ ਲੈਂਦੇ ਆ,
ਬੁਰਕੀਆਂ ਬਸ।
ਗੱਲ ਕਰਦੇ ਚਾਰ ਦਿੰਦੇ ਨਹੀਂ, ਸੰਦੀਪ ਨੇ ਖਾ ਲੈਣਾ, ਸੰਦੀਪ ਨੇ ਖਾ ਲੈਣਾ।
ਜਿੰਨਾ ਤਾਂ ਖਾ ਲਿਆ ਖਾ ਲਿਆ, ਬਾਕੀ ਅਸੀਂ ਖਾ ਲਾਂਗੇ।
ਗੱਲ ਗੱਲ ਦਾ ਅਚਾਰ ਦਿੰਦੇ, ਇੱਕ ਦਿੰਦੇ ਘੀਏ ਦੇ ਨਾਲ, ਬਹੁਤ ਸਵਾਦ ਹੁੰਦੇ।
ਹਾਂ, ਸਵਾਦ ਹੁੰਦਾ।
ਹਾਂਜੀ।
ਆਂਟੀ, ਮੈਂ ਤੁਹਾਨੂੰ ਦੱਸਦੀ, ਮੇਰੀ ਨਾਰਮਲ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਬੇਸਣ ਦਾ ਚੀਲਾ ਹੁੰਦਾ ਨਾ, ਉਹ ਮੈਂ ਦੋ ਖਾ ਲੈਂਦੀ ਆ।
ਹਾਂ ਹਾਂ।
ਉਹ ਮੈਨੂੰ ਹਾਜ਼ਮ ਵੀ ਹੋ ਜਾਂਦੇ, ਨਾਲੇ ਪਤਾ ਨਹੀਂ ਕਿਆ, ਨਾਲੇ ਉਹ ਭਾਰੀ ਹੁੰਦੇ,
ਵਧੀਆ ਖਾਇਆ ਕਰ
ਹੂੰ ਹੂੰ।
ਉਹ ਦਿਲ ਕਰਦਾ ਖਾਣ ਨੂੰ।
ਹੂੰ।
ਫਿਰ, ਉਹ ਖਾ ਲਿਆ ਕਰ, ਬਣਾ ਲਿਆ ਕਰ।
ਨਹੀਂ, ਅੱਜ ਅੱਜ ਖਾਦੇ ਆ, ਉਹ ਵੀ ਧੱਕੇ ਨਾਲੇ ਖਲਾਏ ਜੀ, ਮੈਂ ਕਿੱਥੇ ਖਾਂਦੀ ਦੀ ਇਹ ਨਹੀਂ।
ਚਟਨੀ ਪੂਰੀ ਕੁੱਟ ਲਿਆ ਕਰ ਪੁਦੀਨੇ ਪੁਦੀਨੇ।
ਚੱਲ ਹੁਣ ਇਹ ਕਹਿੰਦੀ ਮੇਰਾ ਜੀ ਕਰਦਾ।
ਮੱਕੀ ਦੀ ਰੋਟੀ, ਮੱਕੀ ਦੀ ਖਾ ਲਿਆ ਕਰ ਕਦੇ ਕਦੇ।
ਹਾਂ।
ਹਾਂ, ਮੱਕੀ ਦੀ।
ਮੈਂ ਬਣਾਵਾਂ ਨਹੀਂ ਜਾ ਕੇ ਫਿਰ, ਇਹਦੇ ਆਲੂ ਵਾਲੇ ਪਰੌਂਠੇ ਤੇਰੇ ਵਾਸਤੇ
ਨਹੀਂ ਨਹੀਂ ਨਹੀਂ,
ਨਾ ਨਾ, ਕੋਈ ਨਹੀਂ ਜੀ, ਕੋਈ ਨਹੀਂ।
ਹੈ।
ਨਾ ਨਾ ਆਂਟੀ, ਲਿਆ ਦੇਣੇ ਇਹਨਾਂ ਨੇ ਵੀ ਖਾਣੇ ਆ, ਦੁੱਧ
ਨਹੀਂ ਨਹੀਂ, ਮੈਂ ਲਿਆਂਦਾ ਜੀ ਕੋਈ।
ਦੇਖ ਲਓ
ਪਾ ਕੇ ਸਿੱਧਾ ਹੀ ਉਰੇ ਨੂੰ ਆ ਗਏ।
ਅੱਛਾ।
ਰਵਿੰਦਰ ਨੇ ਵੀ ਰੋਟੀ ਛਕਣੀ ਆ, ਫਿਰ ਲੈ ਆਊਗਾ, ਖਾ ਲਾਂਗੇ।
ਹਾਂ ਹਾਂ ਹਾਂ।
ਮੈਂ ਵੀ ਫੇਰ ਹੁਣ ਦੁੱਧ ਤੋਂ ਫਰੀ ਹੋਇਆ ਤਾ ਜੀ ਏਦਾਂ ਹੀ।
ਚਲੋ ਵਧੀਆ ਹੋਰ ਫਿਰ।
ਆਂਟੀ, ਮੈਂ ਤੁਹਾਨੂੰ ਦੱਸਦੀ, 2 ਦਿਨ ਚੌਲ ਬਣਾਏ, ਦੋਹੇ ਦਿਨ ਨਹੀਂ ਖਾਦੇ ਮੈਂ, ਇਤਿਹਾਸ ਬਦਲ ਗਿਆ, ਦੇਖ ਲਾ।
ਹਾਂ ਹਾਂ। ਤੂੰ ਤਾਂ ਰੋਜ਼ ਚੀਜ਼ਾਂ ਬਣਾਉਣਾ ਦਿੰਦੀ ਹੈ।
ਨਹੀਂ, ਮੈਂ ਤਾਂ ਹਾਂ, ਅੱਗੇ ਮੇਰਾ ਦਿਲ ਕਰਦਾ ਖਾਣ ਨੂੰ, ਦੋਹੇ ਦਿਨ ਹੀ ਨਹੀਂ ਦਿਲ ਕਰਿਆ।
ਹਾਂ, ਫਿਰ ਮੈਨੂੰ ਬਹੁਤ ਹਾਸਾ ਆਇਆ, ਕਹਿੰਦੇ ਵੀ ਉਹ ਕੁੰਦਨ ਵਾਲੇ ਪਰੌਂਠੇ, ਵੀ ਕੁੰਦਨ ਕੌਣ, ਵੀ ਕੁੰਦਨ ਦਾ ਪਰੌਂਠਾ ਕਿੱਦਾਂ ਦਾ ਹੋਇਆ।
ਹੂੰ।
ਮੈਂ ਫਿਰ ਮੈਂ ਕਿਹਾ ਇਹਨਾਂ ਨੂੰ ਮੈਂ ਕਿੱਦਾਂ ਭੇਜਾਂ ਲਿਖ ਕੇ ਵੀ ਕੁੰਦਨ ਤਾਂ ਸਾਡੇ ਮਹੱਲੇ 'ਚ ਹੈ।
ਹਾਂਜੀ। ਹਾਂਜੀ।
ਮੈਂ ਇੰਨੇ ਲਿਖ ਨਹੀਂ ਹੁੰਦਾ ਨਾਮ।
ਉਹ ਤਾਂ ਐ ਕਹਿੰਦੇ ਸੀ ਵੀ ਕੁੰਦਨ ਖਾਣੇ ਵਾਲੀ ਉਹ ਚੀਜ਼ ਆ,
ਚੀਜ਼ ਆ
ਹਾਂਜੀ ਹਾਂ।
ਨਾਮ ਨੀ ਬੰਦੇ ਦਾ ਕੁੰਦਨ।
ਮੈਨੂੰ ਵੀ ਕੁੰਦਨ ਖਿਲਾ ਦੋ।
ਹੈ।
ਮੰਮੀ ਕਹਿੰਦੀ ਮੈਨੂੰ ਵੀ ਕੁੰਦਨ ਦਿਖਾ ਦੋ, ਕਹੇ ਜਾ ਹੁੰਦਾ, ਮੈਂ ਵੀ ਖਾ ਕੇ ਦੇਖ ਲੂੰਗੀ।
ਹਾਂ,
ਮੰਮੀ ਕਹਿੰਦੀ।
ਉਹ ਕੁੰਦਨ ਤਾਂ ਵਿਚਾਰਾ ਉਹਦਾ ਹੈ ਵੀ ਨਾ, ਉਹ ਮੁੰਡੇ ਨੇ ਅੱਗਾ ਸੰਭਾਲਿਆ ਬਹੁਤ।
ਹਾਂਜੀ ਹਾਂ।
ਹਾਂ ਹਾਂ, ਪਰ ਉਹ ਸਵਾਦ ਹੁੰਦੇ ਉਹਦੇ ਪਰੌਂਠੇ।
ਹਾਂ, ਉਹ ਸਾਡੇ ਕੋਲੇ ਗੁਆਂਢ ਚ ਪਾਇਆ ਵਾ ਘਰ। ਹਾਂ
ਹਾਂਜੀ ਹਾਂ।
ਪਰ ਉਹ ਬੜਾ ਜ਼ਿਆਦਾ ਹੁੰਦਾ, ਮੈਂ ਤਾਂ ਹੁਣ ਤਲਿਆ ਹੋਇਆ ਛੱਡਣਾ।
ਹਾਂ, ਉਹ ਤਾਂ ਵਧੀਆ ਹੁੰਦੇ ਪਰ ਖਾ।
ਹੂੰ। ਤਲਿਆ ਵਾ ਮਾਸੀ ਮੈਂ ਤੇ ਔਖਾ ਹੀ ਛੱਡ ਹੁੰਦਾ।
ਨਹੀਂ, ਮੈਂ ਅੱਜ ਮੈਂ ਬਰਗਰ ਵਾਲਾ ਆਹ ਛੱਡ ਤੇ, ਹੁਣ ਨੀ ਮੇਰਾ ਜੀ ਕਰਦਾ ਖਾਣ ਨੂੰ।
ਹਾਂਜੀ। ਅੱਛਾ ਜੀ। ਸਪਰਿੰਗ ਰੋਲ ਛੱਡਤੇ?
ਉਹਦੇ ਵਿੱਚ ਤਾਂ ਰੋਜ਼ ਦੇਖਦੇ ਤੁਸੀਂ ਖਾਂਦੇ।
ਪੱਕੀ ਗੱਲ ਆ ਜੀ?
ਕਦੇ ਇੱਕ ਅੱਧਾ ਹੋਇਆ, ਜਿਵੇਂ ਪਹਿਲਾਂ ਪੂਰੀ ਪਲੇਟ ਖਾ ਜਾਂਦੀ ਸੀ, ਹੁਣ ਉਹ ਚੀਜ਼ ਨਹੀਂ ਕਰਦੀ।
ਹਾਂ ਹਾਂ ਹਾਂ।
ਨਹੀਂ ਠੀਕ ਆ ਜੀ।
ਮੈਂ ਵੀ ਆਂਟੀ, ਪਤਾ ਕਿਆ, ਮੈਂ ਸਿਰਫ ਦਹੀਂ ਵਾਲੇ ਗੋਲ ਗੱਪਿਆਂ ਪਿੱਛੇ ਲੜਦੀ ਹਾਂ।
ਇੱਕ ਤਾਂ ਵਿਆਹ ਹੋਇਆ ਤਾਂ ਕੁੜੀ ਇਹਦਾ ਜਿਹੜਾ ਬੀਬੀ ਮੰਮੀ, ਜਿਹੜਾ ਵਿਆਹ ਹੋਇਆ ਇੱਕ ਜਗ੍ਹਾ
ਗੋਲ ਗੱਪੇ ਖਾ ਲੈਂਦੀ ਹਾਂ ਮੈਂ।
ਠੀਕ ਹੈ ਜੀ।
ਵੀ ਤੁਹਾਡੀ ਜਿਹੜੀ ਬੇਬੇ ਮੰਮੀ ਕਹਿੰਦੇ ਜਿਹਨੂੰ, ਉਹਦੀ ਦੋਹਤੀ ਦਾ ਤਾਂ।
ਹਾਂ ਮੰਮੀ, ਹਾਂ, ਦੋਤੀ ਦਾ ਨਾਲ ਸ਼ੱਕ ਲਾਉਣ ਗਏ ਤੇ ਉਹ ਚ ਵਿਆਹ ਤੇ ਤਾਂ ਪਿੰਡ ਦੇ, ਸਾਡੇ ਪਿੰਡ ਵਿਆਹ ਤਾਂ ਉੱਥੇ ਠੰਡੇ ਪੀਣ ਤੇ ਨਹੀਂ ਬੈਠੀ, ਉਹਨੇ ਜ਼ਿਆਦਾ ਬਿਮਾਰ ਕਰਿਆ ਨਾ ਮੈਨੂੰ ਉਹ ਵਿਆਹ ਨੇ ਨਹੀਂ ਕਰਿਆ।
ਅੱਛਾ, ਕਿਹੜੇ ਪਿੰਡ ਚ? ਅੱਛਾ। ਨਹੀਂ ਨਹੀਂ, ਸਿਆਲ ਨੂੰ
ਉਹਨਾਂ ਦਾ ਪਿੰਡ ਤਾਂ ਆਂਟੀ ਰਣਜੀਤਪੁਰਾ।
ਆਹ ਰਣਜੀਤਪੁਰ ਹੈ ਤੇ ਬਹਾਦਰਪੁਰ।
ਅਮਰੰਡੇ ਕੋਲ ਨੂੰ, ਹਾਂ।
ਅੱਛਾ, ਉੱਧਰ ਦਾ ਕੋਈ ਰਣਜੀਤਪੁਰ।
ਹੂੰ।
ਹਾਂਜੀ ਹਾਂ ਹਾਂ।
ਮੈਂ ਕਿਹਾ ਬਹਾਦਰਪੁਰ ਵੱਲ ਵੀ ਹੈਗਾ ਤੇ ਰਣਜੀਤਪੁਰ।
ਨਹੀਂ ਨਹੀਂ।
ਨਹੀਂ, ਇਹ ਇੱਧਰ ਆ ਮੋਰਿੰਡੇ ਕੋਲ।
ਜਿਹੜਾ ਮੋਰਿੰਡੇ ਤੇ ਕਰਾਲੀ ਨੂੰ ਰੋਡ ਆਉਂਦਾ ਜੀ, ਉਹਦੇ ਪਰ ਤਾਂ ਉਹ।
ਅੱਛਾ ਅੱਛਾ, ਤੁਸੀਂ ਵੀ ਗਏ ਤੇ ਵਿਆਹ ਨੂੰ ਤਾਂ?
ਹਾਂਜੀ ਹਾਂ। ਹਾਂਜੀ ਹਾਂ।
ਮੈਂ ਗਈ ਤੇ ਅਸੀਂ, ਮੈਨੂੰ ਤਾਂ ਜਾਂਦੇ ਜਾਂਦੀ ਬੁਖਾਰ ਚੜ ਗਿਆ।
ਹਾਂ, ਇਹ ਵੀ। ਹਾਂ ਹਾਂ, ਆਹੋ, ਮੈਂ ਦੇਖੀ ਕੱਲੇ
ਇਹ ਜੱਗ ਵਾਲੇ ਦਿਨ ਗਏ ਤੇ।
ਇਹ ਸੰਗਰੂਰ ਜਾਣੀ, ਸੰਗਰੂਰ ਤੇ
ਕੱਲਾ ਦਾ ਉਹ। ਕਿੱਦਾਂ ਤੁਹਾਡਾ ਉੱਥੇ ਲੱਡੂ ਲੁੱਡੂ ਪਾਉਂਦੇ ਆ, ਲੱਡੂ ਖੰਮਣੀਆਂ ਹੁਣ ਇੱਧਰ?
ਉਹ ਪੂੜੀ ਪਾਉਂਦੇ ਆ।
ਠੂਠੀ
ਪੂੜੀ ਪਾਉਂਦੇ ਆ।
ਨਾਨਕੇ ਆਉਂਦੇ ਜਦ ਨਾਨਕ ਛੱਕ ਲਾਉਣ।
ਵੀ ਪਾਉਂਦੇ? ਸਾਡੇ ਠੂਠੀਆਂ ਪਾਉਂਦੇ ਇੱਧਰ।
ਅੱਛਾ, ਸਾਡੇ ਨਾਨਕੇ ਜਦ ਤਾਰਦੇ ਆ ਨਾ, ਫਿਰ ਪੂੜੀ ਪਾਉਂਦੇ ਆ।
ਹੂੰ, ਪੈਸੇ ਪਾਉਂਦੇ। ਹਾਂ ਹਾਂ, ਸਾਡੇ ਠੂਠੀਆਂ ਪਾਉਂਦੇ, ਲੱਡੂ ਵੀ
ਮੈਂ ਤਾਂ ਜਦ ਵੀ ਸੰਦੀਪ ਦੀ
ਜਾਸਮੀਨ ਦੇ ਵਿਆਹ 'ਚ ਵੀ ਅਸੀਂ ਪੂਰਾ ਧਮਾਲਾ ਪਾਇਆ, ਨਾਨਕਿਆਂ ਨੇ ਚੱਕੇ ਵਾ ਤਾਂ ਫੱਟੇ।
ਪਾਉਂਦੇ ਆ। ਹੂੰ। ਜਦ ਤਾਂ ਫਿਰ ਮੈਂ ਹੁਣ ਪਈ ਤੀ, ਕਿਆ ਕਰਾਂ, ਮੈਂ ਤਾਂ ਦੇਖਿਆ ਸਾਰਾ ਵਿਆਹ ਪਰ ਪੈਸੇ।
ਪਰ ਆਪਰੇਸ਼ਨ ਹੋਇਆ ਵਾ ਤਾਂ ਨਾ, ਨਹੀਂ ਤਾਂ ਆਂਟੀ ਨੇ ਵਿਆਹ ਨੂੰ ਆਉਣਾ ਤਾਂ
ਹਾਂ। ਮੈਂ ਕਿਹਾ ਵਿਆਹ
ਹਾਂਜੀ,
ਸਾਰਾ ਕੰਮ ਕਰਾਉਣਾ ਤਾਂ ਫਿਰ ਤਾਂ ਮੈਂ ਇਕੱਲੀ ਨੇ ਨਹੀਂ ਤੇ ਕਰਨਾ।
ਕਿਆ ਹੋਰ ਹੋਰ ਮੈਂ ਹੁਣ ਆਣਾ ਇੱਕ ਦਿਨ ਮੈਂ ਭਾਈ ਟਾਈਮ ਕੱਢ ਕੇ।
ਸਹੀ ਗੱਲ ਆ ਜੀ।
ਆਇਓ, ਜ਼ਰੂਰ ਆਇਓ।
ਨਹੀਂ ਨਹੀਂ, ਆਇਓ ਆਇਓ।
ਕੋਈ ਨਹੀਂ ਆਂਟੀ, ਜ਼ਰੂਰ।
ਹਾਂ,
ਤੁਸੀਂ ਐਂ ਦੱਸ ਦਿਓ, ਤੁਹਾਨੂੰ ਵਿੱਕੀ ਸਿੰਘ ਲੈ ਜਾਊਗਾ।
ਹੂੰ।
ਛੱਡ ਕੇ ਵੀ ਜਾਵੇ ਫਿਰ।
ਛੱਡ ਕੇ ਲੈ, ਛੱਡ ਕੇ ਜਦ ਬਹਾਨੇ ਨਾਲ ਮੈਂ ਛੱਡ ਦੂੰਗੀ ਕੋਈ ਹਨਾ।
ਹੱਦ ਹੋ ਗਈ ਜੀ। ਨਹੀਂ ਨਹੀਂ, ਆਏ ਤਾਂ ਕੋਈ ਚੱਕਰ ਨਹੀਂ ਜੀ।
ਫਿਰ ਉਹ ਤੇ ਅਗਲੇ ਦਿਨ ਸਾਡੇ ਕੋਲ ਆ ਜੂਗੀ ਆਂਟੀ।
ਨਾ ਅਸੀਂ ਉਦਣੇ ਕਿਹੜਾ ਘੁਮਾ ਦੇਣਾ ਆ, ਰਸਤੇ 'ਚ ਤਾਂ
ਉਦਣੇ ਘੁੰਮੇ ਆਉਂਗੇ, ਹੱਦ ਹੋ ਗਈ।
ਮੈਂ
ਤੁਹਾਡਾ ਆਉਂਦਾ। ਐ ਕਰਾਂਗੇ, ਰਸਤੇ 'ਚ ਪਹਿਲਾਂ ਅਸੀਂ ਤੁਹਾਡੇ ਕੋਲ ਖਾ ਲਾਂਗੇ ਕੁਛ, ਫਿਰ ਉੱਥੇ ਜਾ ਕੇ ਖਾ ਲਾਂਗੇ।
ਹਾਂਜੀ। ਵਾਹ, ਠੀਕ ਆ, ਠੀਕ ਆ ਜੀ।
ਇਹਦੀ ਮੰਮੀ ਠੀਕ ਹੈ?
ਹਾਂ, ਮੰਮੀ ਠੀਕ ਹੈ।
ਚਲ ਐਂ ਬੰਦਾ ਇੱਕ ਘਰ ਹੀ ਜ਼ਰੂਰੀ ਹੈ, ਨਿਆਣੇ ਵੀ ਹੈਗੇ ਘਰੇ।
ਹਾਂਜੀ, ਵੈਸੇ ਉਹ ਜਾ ਕੇ ਕਿਤੇ ਰਾਜੀ ਨਹੀਂ ਨਾ, ਉਹ ਤਾਂ ਭੇਜ ਕੀ ਰਾਜੀ ਆ ਵੀ
ਹੂੰ।
ਹਾਂ, ਲੋਕ ਤਾਂ ਕਹੀ
ਸਹੀ।
ਬੱਸ ਚ ਤੂੰ ਹੀ ਜਾ।
ਜਾਂਦੇ, ਲੋਕ ਵੀ ਕਹਿੰਦੇ ਵੀ ਉਹ ਨਹੀਂ ਜਾਂਦੀ ਕਿਤੇ, ਸੰਦੀਪ ਚਲੇ ਜਾਂਦੀ। ਸੰਦੀਪ ਭਾਈ ਹੁਣ ਹਰੇਕ ਦਾ ਸਾਥ ਦੇ ਰਹੀ ਹੈ ਆ ਕੇ।
ਹਾਂਜੀ।
ਹੁਣ ਮਾਸੀ ਵੀ ਤਾਂ ਹੀ ਜਾਂਦੀ ਜੇ ਮੰਮੀ ਭੇਜਦੀ, ਨਾਲੇ ਮਾਸੀ ਨੂੰ ਟੈਨਸ਼ਨ ਨਹੀਂ ਪਿੱਛੇ ਘਰ ਦੀ।
ਹਾਂ ਹੂੰ ਹੂੰ ਅਗਲੀ ਨੇ ਸੰਭਾਲ ਲਿਆ।
ਹੂੰ। ਬਾਂਹ ਐ ਸਿੱਧੀ ਰੱਖ ਮੜੀ ਐ।
ਹਾਂ, ਥੱਕ ਗਈ ਜੀ ਮੈਂ।
ਐਂ ਰੱਖ ਬਾਂਹ ਨੂੰ ਸਿੱਧਾ।
ਹੂੰ।
ਕੋਈ ਗੱਲ ਨਹੀਂ, ਇਹ ਹੌਲੀ ਬਹੁਤ ਕਰਿਆ ਵਾਂਢੀ ਜੀ ਵੈਸੇ।
ਹਾਂ, ਫੇਰ ਹੌਲੀ ਹੌਲੀ ਹਾਂ।
ਇਹਨੂੰ ਠੰਡ ਖੰਘ ਛਿੜਦੀ ਸੀ, ਠੰਡਾ ਹੁੰਦਾ ਨਾ ਇਹ,
ਖੰਘ ਦੀ ਨਾ।
ਅੱਛਾ, ਠੰਡਾ ਹੁੰਦਾ ਜੀ ਇਹ।
ਅੰਦਰ ਜਾ ਕੇ ਇਹਦੇ ਠੰਡ ਪਾਉਂਦਾ ਸੀ।
ਹੂੰ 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 ਹੂੰ।
ਹੂੰ।
ਉਹ ਕਿੰਨੇ ਦੇਰ ਦਾ ਹੋ ਗਿਆ ਮਨਕੀਰਤ ਤੁਹਾਡਾ?
ਉਹ ਮਹੀਨੇ ਦਾ ਹੋ ਗਿਆ।
ਅੱਜ ਮਹੀਨੇ ਦਾ ਹੋ ਗਿਆ ਉਹ।
ਅੱਜ ਹੋ ਗਿਆ ਜੀ, ਅੱਜ ਪੂਰੇ ਮਹੀਨੇ ਦਾ ਹੋ ਗਿਆ।
ਅੱਛਾ।
ਅੱਜ ਤਾਂ ਉਹਦਾ ਕੇਕ ਕੱਟਣਾ ਚਾਹੀਦਾ।
ਹਾਂ, ਨਹੀਂ ਫਿਰ ਤੁਸੀਂ ਕੇਕ ਵਾਲਾ ਤਾਂ ਉਰੇ ਬੈਠਾ ਬਾਈ।
ਅੱਜ ਹੁਣ ਕਿਆ ਕਰੀਏ, ਸਾਡਾ ਇੱਧਰ ਮੇਨ ਬੰਦਾ। ਹੋਰ ਜੀ।
ਤੁਸੀਂ ਨਹੀਂ ਉਹਨਾਂ ਨੂੰ ਮਹੀਨੇ
ਇੱਕ ਮੰਥ ਵਾਲਾ।
ਇੱਕ
ਬਾਅਦ ਬੁਲਾਉਂਦੇ ਸਰ ਦਿਖਾਣੇ ਨੂੰ, ਇੱਕ ਵਾਰ ਦਿਖਾ ਲਿਆ ਜੇ।
ਨਹੀਂ, ਕੋਈ ਨਹੀਂ, ਲਿਆਉਂਗੇ ਹਾਂਜੀ।
ਹਾਂ, ਉਹਦੇ ਨਾਲ ਪਤਾ ਕਿਆ ਹੋਇਆ ਆਂਟੀ,
ਹਾਂ,
ਹੂੰ।
ਫਿੰਸੀਆਂ ਨਿਕਲਣ ਲੱਗ ਗਈਆਂ ਉਹ ਗਰਮ ਉਹਦੇ ਨਾਲ, ਗਰਮ ਟੋਪੀ ਨਾਲ।
ਹਾਂ,
ਉਹਦੇ ਨਹੀਂ, ਦੀਦੀ ਨੂੰ ਕਹਿੰਦੇ, ਦੀਦੀ ਨੂੰ ਦਿਖਾ ਲੈ।
ਹਾਂ, ਆਹੋ ਦੀਦੀ ਨੂੰ ਮੈਂ
ਦੀਦੀ ਨੂੰ ਤੁਸੀਂ ਬੱਚਿਆਂ ਵਾਲਿਆਂ ਨੂੰ
ਉਹ ਤਾਂ ਬੱਚੇ ਵਾਲੇ ਡਾਕਟਰ ਨੂੰ ਦਿਖਾ ਹੋਊਗਾ।
ਫੇਰ
ਦਿਖਾਇਓ ਫਿਰ
ਉਹ
ਨਹੀਂ, ਸੁਣੋ ਤਾਂ ਸਹੀ, ਫਿਰ ਕਾਟਨ ਦੀ ਟੋਪੀ ਪਾਉਣ ਲੱਗੇ, ਦਬ ਗਈਆਂ, ਠੀਕ
ਚੰਡੀਗੜ੍ਹ ਵਾਲੇ ਚ। ਅੱਛਾ।
ਫਿਰ ਉਹ ਬੂਲਣ ਤੇ ਹੁੰਦੀ ਐ।
ਹੋ ਗਈਆਂ। ਹੂੰ।
ਗਰਮ
ਮਾਨ ਸਿੰਘ ਦੇ
ਹਾਂਜੀ ਹਾਂ ਹਾਂ।
ਹੁੰਦਾ ਉਹ।
ਮੁੰਡੇ ਨੂੰ ਹੁਣ ਇੰਨੀ ਅਲਰਜੀ ਹੁੰਦੀ ਆ,
ਹੋਰ ਕਿਆ, ਦੇਖ ਲੋ।
ਹਾਂ।
ਉਹ ਆਹ ਮੋਟੇ ਕੱਪੜੇ ਨਹੀਂ ਪਾ ਸਕਦਾ।
ਉਹਨਾਂ ਨੂੰ ਹੋਈ ਵੀ ਤੀ। ਮੈਂ ਉਹਨਾਂ ਦਾ ਵੀ ਦੇਖਣ ਲੱਗ ਪਈ ਵੀ ਤੂੰ ਕੱਦਾ ਹੀ ਵਿਆਹ ਤੇ ਪਹਿਲਾਂ ਤਾਂ ਉਹਨਾਂ ਦਾ ਵੀ ਜਦ ਇਹ ਸੂਟ ਸਾਟ ਖਰੀਦਦੀ ਸੀ, ਜਦ ਹੀ ਨਾ ਨਾਨਕਿਆਂ ਦੇ ਸੂਟ ਸਾਟ ਖਰੀਦਦੇ, ਮੈਂ ਜਦ ਹੀ ਉੱਧਰ ਵੀ ਦੇਖੀ ਜਾਂਦੀ ਵੀ ਇਹ ਤੁਹਾਡੀ ਬੀਬੀ ਨੂੰ।
ਹਾਂ, ਉਹ ਆਹ ਕੱਪੜੇ।
ਹਾਂਜੀ ਹਾਂ ਹਾਂ ਹਾਂ।
ਹੂੰ।
ਬੀਬੀ ਤਾਂ ਵਿਚਾਰੀ ਬਹੁਤ ਚੰਗੀ ਹੈ।
ਸਹੀ ਗੱਲ।
ਹੋਰ ਕਿਆ, ਮੈਂ ਤਾਂ ਕਰਮ ਵਾਲੀ ਨਾਨੀ ਆ।
ਉਹ ਮੈਂ ਇਹ ਵੀ ਪੁੱਛਣਾ ਥਾ, ਉਹ ਤੁਹਾਡਾ ਮਾਮਾ ਇਹਨਾਂ ਦਾ ਜੈਸਮੀਨ ਦਾ ਵੀ ਕਿੱਥੇ ਰਹਿੰਦਾ ਉਹ? ਇੰਨੇ ਬੜੀ ਕੋਠੀ ਜੀ ਕਿਹਦੀ ਆ ਉਹ?
ਉਹ ਨਾ ਰੈਸਟ ਦਾ ਉਹ ਮਿਲਿਆ ਹੋਇਆ।
ਰਸਟ
ਅੱਛਾ।
ਕੰਮ ਕਰਦਾ ਉੱਥੇ, ਡਿਊਟੀ ਕਰਦਾ ਉਹ।
ਖੁੱਲਾ ਬੜਾ ਉਹ, ਮੈਂ ਖੁੱਲਾ ਸਾਫ ਸੁਥਰਾ ਪਿਆ ਹੈ।
ਜਿਵੇਂ ਨਾ ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ ਸੈਂਟਰ ਤਾਂ ਉਹ।
ਅੱਛਾ, ਉਹਨਾਂ ਦੇ ਪਿੰਡੇ ਪਿੰਡੇ ਕਿ ਹੋਰ ਕਿਸੇ ਪਿੰਡ?
ਹਾਂ, ਪਿੰਡੇ ਆਂਟੀ, ਪਿੰਡੇ ਆ।
ਪਿੰਡੇ ਆ ਜੀ, ਪਿੰਡੇ।
ਅੱਛਾ।
ਪਿੰਡੇ ਆ ਮਾਸੀ, ਉਹ ਰੈਸਟ ਹਾਊਸ ਆ, ਉਹ ਅੰਗਰੇਜ਼ਾਂ ਦਾ ਹੁੰਦਾ ਤਾਂ ਹੁਣ ਜਿੰਨੇ ਵੀ ਬੜੇ ਅਫਸਰ ਆਉਂਦੇ ਆ ਉੱਥੇ ਆਉਂਦੇ ਆ।
ਅੱਛਾ। ਹਾਂ ਹਾਂ। ਅੱਛਾ। ਅੱਛਾ ਜੀ।
ਹਮ।
ਇਹ ਫਿਰ ਮੈਂ ਤਾਂ ਦੇਖਿਆ, ਮੈਂ ਕਿਹਾ ਇਹ ਤਾਂ ਬੜਾ ਹੀ ਖੁੱਲਾ ਹੈ ਵੀ ਆਪਣਾ ਘਰ ਨਹੀਂ ਹੈ ਇਹ, ਉੱਦਾਂ ਲੱਗਦਾ ਵੀ ਕਿਤੇ
ਹਮ।
ਹੂੰ।
ਉੱਦਾਂ ਦਾ ਹੀ ਦਫ਼ਤਰ ਜਾਂ ਕੋਈ ਹੋਰ।
ਨਹਿਰ ਤੇ ਹੀ ਆ ਉਹ।
ਅੱਛਾ, ਮੈਂ ਕਿਹਾ ਸਕੂਲ 'ਚ ਲੱਗਿਆ ਵਾ ਹੋਊਗਾ, ਮੁੰਡਾ ਵੀ ਉੱਥੇ ਲੱਗਿਆ ਵਾ ਫਿਰ ਉਹ?
ਹੂੰ।
ਮੁੰਡਾ ਉੱਥੇ ਡਿਊਟੀ ਕਰਦਾ।
ਅੱਛਾ, ਫੇਰ ਉੱਥੇ ਰਹਿੰਦੇ ਬੀਬੀ ਤੇ ਦੂਰੀ ਜਣੀ ਰੋਜ਼।
ਹਾਂ, ਇਹ ਦੋਹੇ ਜਣੇ ਉੱਥੇ ਰਹਿੰਦੇ ਮਾਲਕ ਤੀਵੀਂ
ਜਿਹਦਾ ਦਿਲ ਕਰਦਾ ਘਰ ਨੂੰ ਚੱਲ ਜਾਂਦਾ, ਜਿਹਦਾ ਦਿਲ ਕਰਦਾ ਮਾਮੇ ਕੋਲ ਨੂੰ ਚੱਲ ਜਾਂਦੇ, ਐ ਚੱਲੇ ਜਾਂਦਾ ਨਾ ਉਹਦਾ।
ਹਾਂ ਹਾਂ। ਚੱਲ ਜਾਂਦੇ। ਹਾਂ ਹਾਂ।
ਹਾਂ। ਸਾਨੂੰ ਵੀ ਤਾਂ ਪੰਗਾ, ਸਾਨੂੰ ਦੋਹਾਂ ਪਾਸੇ ਜਾ ਕੇ ਆਉਣਾ ਪੈਂਦਾ, ਇੱਕ ਪਾਸੇ ਨਾ ਜਾ ਦੂਸਰਾ ਦੂਸਰਾ ਜਾਂਦਾ ਸਾਡੇ ਕੋਲ ਨਹੀਂ ਆਏ।
ਹੂੰ। ਉੱਦਾਂ ਫਿਰ ਮੱਝ ਵੀ ਰੱਖੀ ਵੀ ਬੀਬੀ ਨੇ ਤਾਂ।
ਸਹੀ ਗੱਲ।
ਹਾਂ, ਬੀਬੀ ਨੇ ਮੈਂ ਕੱਟੀ ਰੱਖੀ ਹੈ, ਮੈਂ ਵੇਚਤੀ ਉਹਦੀ।
ਹਾਂ। ਠਾਠ ਹੈਗਾ ਉਹਦੇ ਚ ਹਜੇ ਕੰਮ ਕਰਨੇ ਜੋਗਾ।
ਹਾਂ।
ਨਾ, ਮੈਨੂੰ ਲੱਗਦਾ।
ਹੁਣ ਉਦਾਂ ਹੁਣ ਪਰ ਥੋੜੇ ਉਹ ਕਰਨ ਲੱਗ ਗਏ।
ਹੁਣ ਫਿਰ ਡੈਡੀ ਨੀ ਚਲੋ ਧਾਰਾਂ ਚਵਾਣਾ, ਉਹਦਾ ਸਿਆਣਾ ਹੋਇਆ ਵਾ ਹੁਣ ਚੱਲ।
ਹਾਂਜੀ ਹਾਂ, ਹੁਣ ਸਰੀਰ ਸਿਆਣਾ ਹੋ ਗਿਆ ਜੀ। ਕਹਿੰਦੇ ਤੇ ਇੱਕ ਦਿਨ ਗਏ ਤੇ ਅਸੀਂ, ਕਹਿੰਦੇ ਵੀ ਹੁਣ ਨਹੀਂ ਹੁੰਦਾ ਵੀ ਅੱਗੇ ਤਾਂ ਸਗੋਂ ਮਾਮਾ ਮਜ਼ਾਕ ਕਰੇ, ਮਾਮਾ ਕਹਿੰਦਾ ਮੰਮੀ ਤਾਂ ਇਹ ਕਹਿੰਦਾ ਹੁਣ ਬੀਬੀ ਤੈਨੂੰ ਕਹਿੰਦਾ ਮੈਨੂੰ ਪਤਾ ਹੁਣ ਤੂੰ ਹਾਂ ਗੱਲ ਕਹਿੰਦੀ ਆ ਵੀ ਹੁਣ ਰੱਖਣੇ ਨਹੀਂ, ਕਹਿੰਦਾ ਜਦੇ ਪਤਾ ਲੱਗਣਾ ਜਾਂ ਮੈਂ ਖੁੰਡੇ ਪੇ ਹੋਣੀ।
ਹੂੰ ਹੂੰ।
ਹੋਰ ਕਿਆ ਐ ਕਰਦੇ ਆ ਉਹ। ਹੁਣ ਇਹ ਗਾਂ ਆ ਗਈ, ਕਦੇ ਮੈਂ ਮੇਰੇ ਤੇ ਨੀ ਮੁੱਲ ਦਾ ਦੁੱਧ ਪੀ ਹੁੰਦਾ।
ਉਹ ਕਹਿੰਦੀ ਵੀ ਨਹੀਂ। ਹੂੰ ਹੂੰ।
ਪੀ ਤਾਂ ਨਹੀਂ ਹੁੰਦਾ ਉਦਾਂ।
ਮੁੱਲ ਦੇ ਚ ਬਰਕਤ ਜੀ ਵੀ ਨਹੀਂ ਹੁੰਦੀ, ਚਾਹੇ ਘਰ ਦਾ
ਹਾਂਜੀ ਹਾਂ ਹਾਂ,
ਹਾਂ।
ਗਲਾਸ ਹੋਵੇ ਉਹ ਵੀ ਪਈ ਜਾਂਦਾ ਵੀ ਪਿਆ ਹੈ।
ਬਿਲਕੁਲ ਬਿਲਕੁਲ, ਸਹੀ ਗੱਲ ਆ ਜੀ।
ਹਾਂ, ਹੁਣ ਸਾਡੀ ਇੱਥੇ ਡਿਊਟੀਆਂ ਕਰਕੇ, ਨਹੀਂ ਤਾਂ ਮੈਂ ਵੀ ਰਵਿੰਦਰ ਤੇ ਲਾ ਲਵਾਂ ਦੁੱਧ।
ਹਾਂ। ਨਾ ਨਾ, ਕੋਈ ਗੱਲ ਨਹੀਂ।
ਗਊਆਂ ਦਾ ਨਹੀਂ ਨਾ, ਮੈਸਾਂ ਦਾ ਹੀ ਹੈ ਤੁਹਾਡੇ ਕੋਲ?
ਨਾ, ਗਾਇਆਂ ਦਾ ਵੀ ਹੈਗਾ ਜੀ।
ਮੈਸਾਂ ਦਾ ਵੀ ਗਏ ਆ ਦਾ ਵੀ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਫਿਰ ਐ ਸਾਡੀ ਗਲੀ ਚ ਨੂੰ ਉਤਰਨਾ ਔਖਾ ਬਹੁਤ, ਢੋਲ ਲੈ ਕੇ ਫਿਰ ਉਰੇ ਨੂੰ ਆਵਾ ਬੰਦਾ ਸੜਕ ਪਰ ਨੂੰ, ਪੈਂਟਾਂ ਵਾਲੇ ਲੈ ਜਾਂਦੇ।
ਹੂੰ। ਨਾ ਚਲੋ।
ਕਿਆ ਕਰੀਏ, ਕਿਸੇ ਨੇ
ਠੀਕ ਠੀਕ।
ਤੁਹਾਡੇ ਨਾਲ ਨਹੀਂ ਆਈ, ਮੈਂ ਜਾਸਮੀਨ
ਸਾਨੂੰ ਮੱਥਾ ਟੇਕਣ ਲੱਗਣ ਪਤਾ।
ਸਾਡਾ ਉੱਧਰ ਉੱਥੇ ਅੱਗੋਂ ਤਾਂ ਜਿਹੜਾ ਇਹਦੇ ਤੁਹਾਡੇ ਦਾਊ ਸਾਹਿਬ ਜਾਂਦੇ ਤੁਸੀਂ
ਨਾਲ ਗਈ। ਕਿਰਨ ਭੂਆ ਨੇ ਭੇਜੇ ਤੇ।
ਹੂੰ ਹੂੰ
ਜੋੜ ਜੀ ਜਿਹਦਾ ਉਹਦਾ ਗੁਰੂ ਦਾ, ਸਾਡੇ ਦਾ ਉੱਥੇ ਕੋਲ ਮੇਰੇ ਪੇਕਿਆਂ ਦਾ ਉਹ ਹੈ ਬਾਬੇ ਜਵਾਹਰ ਸਿੰਘ ਦਾ ਮੁੰਨੇ ਗੁਰ ਕਾ ਖੂਹ।
ਹੂੰ। ਗੁਰੂ ਕਾ ਖੂਹ ਹੈਗਾ, ਹਾਂ।
ਉਹ ਮੇਰੇ ਮਾਪੇ ਹੈ ਉੱਥੇ।
ਅੱਛਾ।
ਉਹ ਇੱਧਰ ਨੂੰ ਰਾਏਪੁਰ ਮੁੰਨੇ ਆ।
ਕਰਮ ਵਾਲੀ ਧਰਤੀ ਆ।
ਹੂੰ
ਹਾਂ ਹਾਂ। ਸਾਡੀ ਤਾਂ ਸਾਰੀ ਏਰੀਆ ਕਰਮ ਵਾਲਾ ਅਨੰਦਪੁਰ ਸਾਹਿਬ ਦਾ।
ਹੂੰ।
ਹਾਂ।
ਹੂੰ।
ਹੋਰ ਸਾਡੇ ਤਾਂ ਕੋਲ ਹੈ ਵਿੱਚ ਸਭ ਕੁਛ।
ਹੂੰ।
ਜ਼ਰੂਰੀ ਜਾਣਾ ਚਾਹੀਦਾ ਜਿੱਥੇ ਵੀ ਕੋਈ ਜਾਂਦਾ ਚੱਲ ਦੇਖ ਕੇ ਆਉਣਾ।
ਸਹੀ ਗੱਲ ਆ।
ਮੈਂ ਇਹਨਾਂ ਨੂੰ ਕਿਹਾ ਵਾ, ਮੈਂ ਚਾਹੇ ਮੈਂ ਮਰ ਜਾਵਾਂ, ਚਾਹੇ ਮੈਂ ਕੁਛ ਹੋ ਜਾਵੇ, ਮੈਨੂੰ 200 ਮੱਥਾ
ਮੈਂ ਦਾਊ ਸਾਹਿਬ ਮੈਂ ਦਾਊ ਸਾਹਿਬ
ਨਾ, ਦੇਖ
ਟਿਕਾ ਲਈ ਮੇਰੇ ਜਨਮ ਦਿਨ ਨੂੰ।
ਮੈਂ ਦਾਊ ਸਾਹਿਬ ਵੀ ਜਾਏ।
ਲਓ। ਥੱਪੜ
ਆ ਕੋਈ ਗੱਲ ਆ?
ਹਾਂ।
ਥੱਪੜ ਖਾਣੇ, ਹਾਂ ਥੱਪੜ
ਮੈਂ ਮਰ ਜਾਵਾਂ, ਮਰਿਆ ਹੋਇਆ ਬੰਦਾ ਚਲੇ ਜਾਂਦਾ।
ਹਾਂ।
ਨਹੀਂ, ਇਹ ਥੱਪੜ ਖਾਣੇ ਵਾਲੇ ਕੰਮ ਕਰਦੀ ਜੀ।
ਮੰਮੀ ਵਾਲਾ ਡਾਇਲੌਗ ਇਹ ਨਾ, ਮੈਂ ਤੇ ਦਾਦੀ ਆਪਣੀ ਮੰਮੀ ਵਾਲਾ ਡਾਇਲੌਗ ਮਾਰਨ ਲੱਗ ਗਈ ਹੁਣ।
ਹਾਂ।
ਇਹਦੀ ਮੇਰੇ ਕਈ ਵਾਰ ਬਾਤ
ਹਾਂ।
ਇਹਦੀ ਤਾਂ ਕਟਾਈ ਨਹੀਂ ਹੁੰਦੀ, ਕਟਾਈ
ਚੀਜ਼ ਹੁੰਦੀ ਆ।
ਨਹੀਂ, ਇਹ
ਕਰਨੀ ਪੈਣੀ ਇਹਦੀ।
ਆ ਮੇਰੇ ਪਰ
ਕਟਾਈ ਦਾ।
ਤੁਸੀਂ ਵੀ ਜਾਂਦੇ ਬਹੁਤ।
ਹੱਥ ਨਹੀਂ ਚੱਕਣਾ ਮੱਖਣਾ
ਹਾਂ।
ਮੈਂ ਚੱਕ ਲੈਂਦੀ ਹਾਂ ਮੱਖਣਾ।
ਡੋਮੈਂਟੀ ਵਾਲੇ ਤਾਂ ਕੇਸ ਪਾ।
ਰੋਮਾਂਟਿਕ ਬੈਲੈਂਸ ਦਾ
ਨਹੀਂ ਤੇਰੇ ਮਗਰ ਅਸੀਂ ਨਾ ਸੁਣ, ਇੱਧਰ ਮੂੰਹ ਕਰੀ, ਤੇਰੇ ਪਿੱਛੇ ਅਸੀਂ ਸਾਰੇ ਫਿਰਦੇ ਆ, ਤੂੰ ਆ ਡਾਇਲੋਗ ਮਾਰਦੀ ਏ।
ਜੇ ਨਹੀਂ, ਜੇ ਹੱਥ ਹਾਂ ਹੋਰ ਇਹ ਡੰਗਰ ਆ ਜੀ ਇਹ।
ਹਾਂ, ਨਾ ਲੈ ਜੇ ਕੋਈ ਨਾ ਗੁਰੂ ਮਹਾਰਾਜ।
ਉਹ ਤਾਂ ਜਾ ਕੇ ਕੋਈ ਨਾ ਰੱਖੜ
ਨਹੀਂ ਆਂਟੀ, ਜਾਣਾ ਹੈ, ਜਾਂਦੇ ਰਹਿੰਦੇ ਅਸੀਂ, ਮੈਂ ਤੇ ਰਵਿੰਦਰ ਜਾਂਦੇ ਰਹਿੰਦੇ ਆ।
ਹਾਂ, ਨਾ ਮੈਂ ਥੋੜਾ ਹਰੀ ਪਰ ਵੀ ਦੇਖੇ ਵੀ, ਦਾਊ ਸਾਹਿਬ ਵੀ ਦੇਖੇ ਵੀ, ਇੱਧਰ ਮੈਨੂੰ ਸਾਰੇ ਕੋਲ ਜਾਂਦੇ ਉਧਰ ਨੂੰ ਉਹ ਜੇ ਤੁਹਾਨੂੰ।
ਜੋਹੜ ਜੀ ਸਾਹਿਬ ਵੀ ਜਾ ਕੇ ਆਏ। ਅਗਲੇ ਸਾਲ ਜਾਂਦੇ ਆ ਅਸੀਂ।
ਆ ਮੇਲੇ ਤੇ ਜਾਉਂਗੇ ਨਾ, ਤੁਹਾਨੂੰ ਨਾਲ ਹੀ ਲੈ ਜੂਗੇ, ਛੁੱਟੀ ਲੈ ਲਿਓ।
ਅੱਛਾ, ਨਹੀਂ ਉਦਾਂ ਮੇਰੇ ਕੋਲ, ਹਾਂ, ਮੈਂ ਕਿਹਾ ਉਦਾਂ ਮੇਰੇ ਕੋਲ ਜਾਂਦੇ ਕੋੜਮਣੀਆਂ ਦੇ।
ਠੀਕ ਹੈ। ਹਾਂ, ਉਹ ਠੀਕ ਹੈ, ਗੱਲਾਂ
ਹਾਂ
ਹਾਂਜੀ ਹਾਂਜੀ,
ਮਾਰਦੇ ਕੁੜੀ ਪੂਰੀ।
ਹਾਂ, ਮੈਂ ਕਿਹਾ ਉਦਾਂ ਮੇਰੇ ਕੋੜਮਣੀਆਂ ਦੇ ਮਾਪੇ ਜਾਂਦੇ ਨਾ।
ਹੁਣ ਤਾਂ ਠੀਕ ਹੈ ਜੀ।
ਹਾਂ, ਆ ਜਾ ਤੂੰ ਵੀ
ਮੈਡਮ ਥੋੜਾ ਜਿਹਾ ਤੇਜ਼ ਕਰ ਦਿੰਦੇ ਜੀ।
ਨਹੀਂ, ਇਹ ਚ ਇੰਜੈਕਸ਼ਨ ਪਾਇਆ, ਫਿਰ ਇਹਨਾਂ ਨੂੰ ਉਲਟੀਆਂ ਫੇਰ ਆਉਣ ਲੱਗ ਜਾਂਦੀਆਂ, ਉਹ ਬਾਅਦ ਚ ਲੱਗਣਾ ਨਾ ਇਹਦੇ
ਪੁੱਤ। ਤੂੰ ਉਦਾਂ ਤਾਂ ਦੇਖ ਲੈ ਮਾੜੀ ਇਹ ਕੁੜੀ ਇਹ
ਅੱਛਾ ਜੀ, ਇੱਕ
ਜਿਹੜਾ ਟੈਸਟ।
ਕਰ ਉਦਾਂ ਤਾਂ ਦੇਖ ਲੈ ਕੋਲ ਨੂੰ ਫੜ ਕੇ ਖੜ ਜਾ, ਉਦਾਂ ਤਾਂ ਦੋ ਦੇਖ ਲੈ ਬਲੌਗ ਦਾ ਬਣਾ ਲੈ।
ਦੇਖ ਲਓ ਜੀ ਮਾੜਾ ਜਿਹਾ ਵੀ ਠੀਕ ਚੱਲਦਾ ਜੀ ਕਿਤੇ।
ਹੱਥ ਨਾ ਤੂੰ ਚੰਗੀ ਤਰ੍ਹਾਂ ਬਣ।
ਵਲੌਗਰ ਹੈ ਇਹ ਵੀ ਬਈ, ਆਪਣਾ ਵਲੌਗ ਦੇਖਦੇ ਆ।
ਹੋਰ ਕੀ।
ਅੱਛਾ ਅੱਛਾ ਅੱਛਾ,
ਸਾਰਿਆਂ ਦੇ ਵਲੌਗ ਦੇਖ ਲੈਂਦੇ।
ਹਾਂ, thank you, thank you.
ਠੀਕ ਹੈ।
ਅਸੀਂ ਤਾਂ ਰੋਜ਼ ਦੇਖਦੀ ਆ ਭਾਈ, ਇੱਕ ਨਾਗਾ ਨਹੀਂ ਪਾਈਦਾ।
ਨਾ।
ਆਂਟੀ, ਸਾਡੇ ਨਾ ਹਰ ਦੂਸਰੇ ਸਾਲ ਪ੍ਰੋਗਰਾਮ ਆਉਂਦਾ, ਮਤਲਬ ਜੋਹੜ ਜੀ ਸਾਹਿਬ ਆਪਾਂ ਲੰਗਰ ਲਾਉਂਦੇ ਆ।
ਹੂੰ, ਜਿੱਥੇ ਤੁਹਾਡਾ ਮਾਮਾ ਰਹਿੰਦਾ, ਤੁਹਾਡੇ ਡੈਡੀ ਉਹਨਾਂ ਦਾ ਵੀ ਉੱਥੇ ਤੇ ਜ਼ਿਆਦਾ ਦੂਰ ਜਾਣੇ।
ਹਾਂ ਹਾਂ ਹਾਂ।
ਨਹੀਂ, ਜਿਵੇਂ ਨਾ ਹੈ ਚੜਾਈ ਵੀ ਬੰਦਾ ਚਲੇ ਜਾਂਦਾ, ਜੇ ਤਾਂ ਪਹਿਲੀ ਵਾਰ ਜਿਹੜਾ ਜਾਂਦਾ ਉਹਨੂੰ ਤਾਂ ਔਖਾ ਲੱਗਦਾ ਥੋੜਾ ਜਿਹਾ,
ਅੱਛਾ ਅੱਛਾ। ਹਾਂ ਹਾਂ ਹਾਂ।
ਹੂੰ,
ਉਤਰਨਾ ਸੌਖਾ, ਚੜਨਾ ਔਖਾ।
ਚੜ੍ਹਨਾ ਔਖਾ।
ਨਹੀਂ ਮੇਰੇ ਹੁਣ ਵੀ ਤੇ ਆਪਰੇਸ਼ਨ ਵੀ ਇੰਨੇ ਹੋਏ।
ਇਹ ਨਹੀਂ ਆਂਟੀ,
ਗੱਡੀ ਵੀ ਜਾਂਦੀ ਆ।
ਹਾਂ
ਰਵਿੰਦਰ ਨੇ 2 ਦਿਨ ਪਹਿਲਾਂ ਆਉਣਾ ਉੱਥੇ, ਅਸੀਂ ਹਫਤਾ ਪਹਿਲਾਂ ਜਾਂਦੇ, ਤੁਸੀਂ ਰਵਿੰਦਰ ਨਾਲ ਆ ਜਿਓ ਬੇਸ਼ੱਕ।
ਹਾਂ, ਮੈਂ ਕਹਿ ਨਹੀਂ ਸਕਦੀ, ਬਾਬਾ ਸਾਨੂੰ ਫੜ ਵੀ ਲੈਂਦਾ ਉਦੋਂ।
ਮਹਾਰਾਜ ਆਪੇ ਕਰਨਗੇ,
ਹਾਂ, ਚਲੋ ਕੋਈ ਨੀ, ਦੇਖਾਂਗੇ
ਹੂੰ।
ਮਨ 'ਚ ਚਾਅ ਨਾ ਰੱਖੋ, ਮਹਾਰਾਜ ਆਪੇ
ਭਾਗਾਂ ਚ ਹੋਇਆ ਜਾਉਂਗੇ।
ਜੇ ਤਾਂ ਕਿ ਕਰਮਾਂ 'ਚ ਹੋਇਆ ਤਾਂ ਪਹੁੰਚਾਂਗੇ।
ਬੁਲਾ ਲੂ।
ਹਾਂ, ਮੈਂ ਕਿਹਾ ਭਾਗਾਂ ਚ ਹੋਇਆ।
ਹਾਂਜੀ, ਕਦੋਂ ਕਦੋਂ ਲਾਉਣਾ ਵਾ ਸੀ ਲੰਗਰ, ਕਦੋਂ ਹੁੰਦਾ ਜੀ?
ਇਹ ਹੁਣ ਹੋਣਾ
ਫਰਵਰੀ ਚ ਹੁੰਦਾ ਹੈ।
ਨਹੀਂ, ਮਾਰਚ
ਫਰਵਰੀ ਦਾ?
ਮਾਰਚ ਚ ਹੁੰਦਾ।
ਮਾਰਚ, 31 ਮਾਰਚ ਨੂੰ ਜਾਂਦੇ ਹੁੰਦੇ ਆ
1
ਫਰਵਰੀ ਦਾ।
ਸੱਤਿਆ ਇੱਕ।
ਅਪ੍ਰੈਲ ਨੂੰ ਸਟਾਰਟ ਆ ਉੱਥੇ ਪਹਿਲਾ ਲੰਗਰ।
ਅੱਛਾ ਅੱਛਾ ਜੀ।
3 ਦਿਨ ਤਾਂ ਸਾਡਾ ਇੱਥੇ ਹੁੰਦਾ ਪਹਿਲਾਂ ਗੁਰਦੁਆਰਾ।
ਆ ਅਪ੍ਰੈਲ ਨੂੰ ਨਹੀਂ ਹੁਣ ਹੈਗਾ।
ਹਾਂ, ਤੀਆ ਸਾਲ ਹੁੰਦਾ,
ਅਗਲੇ ਸਾਲ ਆ।
ਅੱਛਾ, ਅਗਲੇ ਸਾਲ ਜੀ, ਠੀਕ ਆ ਠੀਕ।
ਤੀਆ ਸਾਲ, ਤੀਆ ਤੀਆ ਸਾਲ ਹੁੰਦਾ।
ਐਸ ਸਾਲ ਹੈਗਾ ਮਾਈਆ ਜੋੜ ਜੀ।
ਜਾਣੀ ਕਿ
ਹੂੰ
ਹੂੰ,
ਇੱਕ ਦਿਨ ਮਾਈਆ, ਇੱਕ
ਅੱਜ ਮੈਂ
ਇੱਧਰ ਵੀ ਹੈਗਾ ਮੇਰੇ ਕੋਲ ਵਾਲੇ ਮਾਪਿਆਂ ਦਾ ਘਾਗੋ ਜੀ, ਘਾਗੋ ਜੀ ਇਥੋਂ ਇਹਦੇ ਗੁਰੂ ਦਾ ਜਿਹੜਾ
ਪਹਿਲੇ ਸਾਲ ਮਾਈਆ ਜੋੜ ਜੀ ਹੁੰਦਾ ਉੱਤੇ, ਅਗਲੇ ਦਿਨ ਅਗਲੇ ਸਾਲ ਉੱਤੇ। ਹਾਂ ਘਾਗੋ, ਹਾਂ ਘਾਗੋ।
ਹਾਂ, ਉੱਥੇ ਵੀ।
ਗੁਰੂ ਕੀ ਘਾਗੋ ਕਹਿੰਦੇ।
ਹਾਂ,
ਹਾਂ, ਇਹਨੂੰ ਇੱਧਰ ਜਾਂਦੇ ਮੇਰੇ ਕੋਲ ਵਾਲੇ ਮਾਪੇ
ਮਹਾਰਾਜ ਤਾਂ ਬਹੁਤ ਜਗ੍ਹਾ ਘੁੰਮੇ ਹੋਏ ਆ।
ਹੂੰ।
ਸਾਰੇ ਘੁੰਮੇ ਵੀ ਇੱਧਰ। ਇੱਕ ਝੰਡਾ ਜੀ, ਝੰਡਾ ਜੀ ਸਾਹਿਬ ਇੱਧਰ ਸਾਡੇ ਨਾਲ ਉਹਦੇ ਮਾਝਰਾ ਹੈ, ਇਹਦੇ ਗੁਰੂਆਂ ਦਾ, ਗੁਰੂ ਜਵਾਹਰ ਸਿੰਘ ਦਾ ਤੁਹਾਡੇ ਦਾ। ਇੱਕ ਇੱਧਰ ਹੈ ਝੰਡਾ ਜੀ ਬਲਾਚੌਰ ਵੱਲ ਨੂੰ ਗਾਹਾਂ ਨੂੰ।
ਝੰਡਾ ਜੀ ਵੀ ਹੈਗੇ ਹਾਂ।
ਹਾਂ,
ਇੱਕ ਸਾਲ ਮਾਈਆ ਜੋੜ ਜੀ ਹੁੰਦਾ, ਇੱਕ ਸਾਲ ਉੱਥੇ ਹੁੰਦਾ ਕੱਲਾ ਜੋੜ ਜੀ।
ਦੋ ਹੈ ਇਹ ਮਾਈ ਜੋੜ ਜੀ ਨਾਲੇ ਜਿੱਥੇ।
ਜਿੱਥੇ ਨਾ ਜੋ ਹਾਂ ਇਹ ਅਲੱਗ ਅਲੱਗ, ਜਿੱਥੇ ਜੋਹੜ ਜੀ ਸਾਹਿਬ ਨਾ ਆਂਟੀ, ਉੱਥੇ ਗੁਰੂ ਨਾਨਕ ਦੇਵ ਜੀ ਨੇ ਨਾ ਕੌਡੇ ਰਾਖਸ਼ ਦਾ ਸੰਘਾਰ ਕਰਿਆ ਵਾ।
ਅੱਛਾ, ਇਹ ਜਿਹੜਾ ਗੁਰੂ ਕਾ ਖੂਹ ਹੈ ਉੱਥੇ ਗੰਗਾ ਦੀ ਗਾੜ ਵੀ ਨਿਕਲੀ ਸੀ ਕਹਿੰਦੇ ਸਾਡੇ ਗੁਰੂ ਕਾ ਖੂਹ।
ਦੇਖ ਲਓ। ਹਾਂ, ਇੰਨਾ ਨਹੀਂ ਮੈਨੂੰ ਪਤਾ ਵੀ, ਮੈਂ ਸੁਣਿਆ ਵਾ ਆਹੀ ਕੁਛ।
ਪਾਪਾ ਨੂੰ ਪਤਾ ਇਹਦੇ ਨੂੰ ਜ਼ਿਆਦਾ ਨੌਲੇਜ ਦਾ।
ਹੂੰ।
ਅੱਛਾ, ਤੁਸੀਂ ਵੀ ਸੁਣਿਆ ਹੋਇਆ ਏਦਾਂ ਵੀ ਉੱਥੇ ਗੁਰੂ ਕਾ ਖੂਹ ਗੰਗਾ ਦੀ ਗਾੜ ਵੀ ਨਿਕਲੀ।
ਮੇਰੀ ਮੰਮੀ ਜਿਵੇਂ ਅਸੀਂ ਛੋਟੇ ਛੋਟੇ ਹੁੰਦੇ ਤੇ ਜਦ ਆਉਂ ਸਾਹਿਬ ਮੱਥਾ ਟੇਕਣ ਆਉਂਦੇ ਹੁੰਦੇ ਤੇ।
ਅੱਛਾ,
ਬਸ ਮੈਨੂੰ ਦਾਨ ਸਾਹਿਬ ਦਾ ਹੀ ਪਤਾ ਸੀ।
ਸਾਡਾ ਟੱਬਰ ਦੇਖ ਲਓ, ਦਾਨ ਸਾਹਿਬ ਦੇ ਆਲੇ ਦੁਆਲੇ ਫਿਰਦਾ। ਵੀ ਮਤਲਬ ਵਿਆਹ ਤੋਂ ਪਹਿਲਾਂ ਵੀ ਮਾਸੀ ਜੇ ਗਈ ਉਹ ਮੰਨ ਲਓ ਮਹਾਰਾਜ ਦੀ।
ਮੇਰੀ ਮੰਮੀ ਜਾਂਦੀ ਹੁੰਦੀ ਸੀ ਜਿਵੇਂ ਮੈਸਾਂ ਦੀ ਸੁੱਖੋ ਘੀ ਲੈ ਕੇ।
ਜੰਨੇ ਦੇ ਉੱਤੇ। ਘੀ ਚੜਾ ਦੇ ਥੋੜਾ।
ਰਵਿੰਦਰ ਵੀ ਇੱਕ ਵਾਰ ਗਿਆ, ਕਹਿੰਦੇ ਮੈਂ ਵੀ ਇੱਕ ਵਾਰ ਗਿਆ।
ਕਿਲੋ ਕਿਲੋ ਘੀ ਚੜਾ ਦੇ ਮੈਸਾਂ ਦੇ ਸੂਈ।
ਉਹ ਤਾਂ ਅਸੀਂ ਤਾਂ ਜਿਵੇਂ ਮਹੀਨੇ ਬਾਅਦ ਹਰ ਐਤਵਾਰ ਨੂੰ ਚਲੇ ਜਾਂਦੇ ਤੇ।
ਅੱਛਾ।
ਦੇਖ ਲੈ ਬੱਸ 'ਚ ਜਾਣਾ ਹੁੰਦਾ ਤੇ ਜਦ।
ਹੁਣ ਕੋਈ ਗੱਡੀਆਂ ਦੇ ਵਗੈਰਾ ਤੋਂ।
ਹੁਣ ਗੱਡੀਆਂ 'ਚ ਜਾਣ ਲੱਗ ਗਏ, ਤੁਰ ਕੇ ਆਉਣਾ ਉੱਥੇ ਤੇ ਰੋਡ ਤੇ।
ਸਹੀ ਗੱਲ।
ਜਨਾਨੀਆਂ ਵੀ ਉਨੀਆਂ ਉਹ ਹੋ ਗਈਆਂ ਵੀ ਸਾਤੇ ਤੁਰੇ ਨਹੀਂ ਹੁੰਦਾ।
ਨਹੀਂ, ਜਿਹਨੇ ਜਾਣਾ ਸੰਗਤ ਉਹ ਹਜਾਂ ਵੀ ਤੁਰ ਕੇ ਜਾਂਦੀ।
ਆਂਟੀ 2 ਵਜੇ ਮੈਂ ਤੇ ਰਵਿੰਦਰ ਜਾਂਦੇ ਰਹੇ ਹਾਂ।
ਰਾਤ ਨੂੰ
ਸੰਗਤ ਸਵੇਰੇ, ਹਾਂ ਸੰਗਤ ਬਹੁਤ ਹੁੰਦੀ ਇੱਥੇ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਤੁਸੀਂ ਵੀ ਜਾਣਾ ਹੁਣ?
ਨਹੀਂ, ਹਾਂ ਮੈਂ ਚਲੇ ਜਾਣਾ ਹੁਣ, ਆਈਆਂ ਤੇ ਬੀਬੀਆਂ ਨੇ ਦੂਜੀਆਂ ਨਾਲ।
ਅੱਛਾ ਅੱਛਾ।
ਦੋ ਵਾਲੀਆਂ ਨੇ।
ਸ਼ਿਫਟ ਹੋਣੀ ਚਾਹੀਦੀ।
ਹਾਂ ਦੋ।
2 ਵਜੇ ਤੱਕ ਹੁੰਦੀ ਆਂਟੀ ਡਿਊਟੀ ਜੀ ਤੁਹਾਡੀ?
ਹਾਂ, 8 ਤੋਂ 2।
ਅੱਛਾ ਜੀ।
ਰੋਟੀ ਖਾ ਲਈ?
ਰੋਟੀ ਲਿਆਂਦੀ ਕੋਲ ਹੀ, ਖਾ ਲਈ 9, 9:30 ਵਜੇ, ਫਿਰ ਚਾਹ ਪੀ ਲਈ ਬਣਾ ਕੇ।
ਠੀਕ ਹੈ, ਠੀਕ ਹੈ ਜੀ। ਲਓ ਭਾਈ, ਬਣ ਗਏ ਪਰੌਂਠੇ ਆਲੂਆਂ ਦੇ। ਜੈਸਮੀਨ ਕਹਿੰਦੇ ਆਲੂਆਂ ਦਾ ਪਰੌਂਠਾ ਖਾਣਾ। ਮੈਨੂੰ ਵੀ ਭੁੱਖ ਜਿਹੀ ਲੱਗੀ ਹੋਈ ਸੀ, ਮੈਂ ਕਿਹਾ ਚੱਲ ਮੈਂ ਵੀ ਖਾ ਲਵਾਂ।
ਨਹੀਂ, ਮੈਂ ਮੰਮੀ ਨੂੰ ਪਤਾ ਨਹੀਂ ਖਾਣੀ ਨਹੀਂ, ਮੈਂ ਬਾਹਰ ਦੇਖਿਆ।
ਖਾ ਲਾ ਹੁਣ, ਬੱਸ ਵੀ ਹੋ ਗਈ।
ਬਸ।
ਜਦੀ ਕਹੀ ਜਾਂਦੀ ਖਾਣੇ ਨੂੰ ਲਿਆਓ ਕੁਛ, ਖਾਣੇ ਨੂੰ ਲਿਆਓ। ਹਾਂ।
ਉਹ ਬੂਬਾ।
ਬੂਬਾ ਕੀ ਕਰਦਾ ਉਹ ਬੂਬੇ?
ਬੰਦੇ ਦੇ ਇੱਕ ਬੂਬੇ ਤੋਂ ਹੋਰ ਲੈ ਲਓ। Thank you.
ਬੂਬੇ ਨੂੰ ਮੌਜਾਂ ਲੱਗੀਆਂ ਮੈਂ ਟੌਫੀਆਂ ਦੀਆਂ, ਚੱਕ ਦੇ ਫਟੇ। ਬੂਬੇ ਨੂੰ ਤਾਂ ਮਿਲ ਗਈਆਂ ਟੌਫੀਆਂ।
ਆ ਦਿਖਾ ਦੇ ਜੂੜਾ ਬਹੁਤ ਹੀ ਲੱਗਦਾ ਦੇਖਿਓ।
ਅੱਜ ਤਾਂ ਇਦਾਂ ਦਿਖਾ ਪੁੱਤ, ਅੱਜ ਤਾਂ ਭਾਈ ਮੁੰਡੇ ਹੀ ਲੱਗਦਾ ਏ ਹੈਂ।
ਹੈ।
ਟੌਰ ਆ ਪੂਰੀ ਅੱਜ ਤਾਂ ਸ਼ੁਭ ਦੀ।
ਦਿਖਾਈ ਲੈ ਖਾ ਲਾ।
ਪਾਲਾ ਟੋਪੀ ਲੈ ਲੈ, ਠੰਡ ਹੋਈ ਵੀ ਆ।
ਗੰਦੀ ਕੁੜੀ।
ਮਾਸੀ ਜੀ ਦਾ ਚੱਲ ਰਿਹਾ ਨਾਟਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਦਾ ਨਾਟਕ ਹੀ ਚੱਲਣਾ ਹੈ।
ਨਾਟਕ ਚੱਲ ਰਿਹਾ।
ਇੱਥੇ ਤਾਂ ਹਸਪੀਟਲ ਚ ਨਾਟਕ ਹੀ ਚੱਲਣਾ ਹੈ।
ਆ ਜੂੜੇ ਤੋਂ ਟੋਪੀ ਤਾਰਤੀ।
ਬਾਹਰ ਜਾ ਕੇ ਬਾਹਰ ਰੀਤ ਨੇ ਤਾਰੀ ਹੈ।
ਕਹਿੰਦੇ ਉਧਰ ਤਾਰੀ ਹੈ।
ਕੌਣ?
ਕੌਣ ਆ ਉਹ? ਜੱਜੀ।
ਜੈਸਮੀਨ ਦੀਦੀ ਹੈ।
ਲੈ ਪਾ ਟੋਪੀ, ਸਿਰ ਦੁਖਦਾ।
ਨਹੀਂ, ਅੱਜ ਸਵੇਰੇ ਦਾ ਜੀ ਜਦ ਪਟਕਾ ਬੰਨਿਆ ਪਤਾ ਜਦ ਤਾਂ ਬਹੁਤ ਸੋਹਣੀ ਲੱਗਦੀ ਸੀ।
ਹੁਣ ਸਕੂਲ ਤੇ ਆ ਕੇ ਖੋਲੇ ਨੇ ਘਰ।
ਅੱਛਾ ਅੱਛਾ ਜੀ।
ਖੁੱਲਿਆ ਤਾਂ ਨਹੀਂ ਤਾਂ ਐਨ ਮੰਨਿਆ ਤਾਂ।
ਉੱਕਣੀ ਬੰਨਿਆ ਪਤਾ।
ਹਾਂ।
ਹੈ ਆਪ ਛੋਨੀ ਲਾਦੀ ਦੀ ਤੂੰ।
ਅੱਜ ਤਾਂ ਮੈਡਮਾਂ ਵੀ ਦੇਖ ਕੇ ਹੈਰਾਨ।
ਹੈਂ?
ਮੁੰਡਾ।
ਇਹ ਹੁਣ ਕਿਆ ਹੋ ਗਿਆ? ਹੁਣ ਵੀ ਤੂੰ ਮੁੰਡਾ ਹੀ ਆ। ਹੈਂ ਇਹ ਸ਼ੁਭ?
ਤੂੰ ਬੋਏ ਨਾ।
ਨਾ, ਇਹ ਕੁੜੀ ਆ।
ਮੁੰਡਾ ਭਾਈ।
ਮੈਮ ਕਿਆ ਕਹਿੰਦੀ ਵੀ ਸੋਹਣਾ ਲੱਗਦਾ ਹੈ?
ਅੱਜ ਤਾਂ ਮੈਡਮਾਂ ਵੀ ਹੈਰਾਨ ਹੋ ਗਈਆਂ ਹੋਣੀਆਂ ਜੀ।
ਦੇਖ ਕੇ ਹੋਰ ਕਿਆ, ਤਾਂ ਉੱਥੇ ਤੱਕ ਤਾਂ ਸਾਨੂੰ ਜਾਣਾ ਹੀ ਨਹੀਂ ਦਿੰਦੇ ਮੈਡਮਾਂ ਤੱਕ।
ਅੱਛਾ।
ਮਾਸੀ ਨੇ ਦੇਖੀ ਦੀ?
ਹਾਂ।
ਮਾਸੀ ਮਿਲੀ ਦੀ ਮਾਸੀ?
ਨਾ, ਸਭ ਆਪਣੀ ਆਪਣੀ ਡਿਊਟੀਆਂ ਪਰ ਪਾਬੰਦ ਹੈ।
ਯੈਸ, ਉਹ ਆਪਣੀ ਡਿਊਟੀ ਪਰ ਬਿਜ਼ੀ ਰਹਿੰਦੇ ਆ। ਦੇਖ ਲਾ ਕਿੰਨੇ ਭਾਗਾਂ ਵਾਲੀ ਕੁੜੀ ਆ ਭਾਈ, ਜਿਹੜੇ ਸਕੂਲ 'ਚ ਪੜ੍ਹਦੀ ਉੱਥੇ ਦੀ ਪ੍ਰਿੰਸੀਪਲ ਮਾਸੀ ਲੱਗਦੀ ਸ਼ੁਭ ਦੀ। ਚੜਾਈ ਆ ਤੇਰੀ ਤਾਂ ਸ਼ੁਭ। ਹੈਂ,
ਪੜੂਗੀ ਜੇ ਤਾਂ ਹੈ,
ਕਿਤੇ ਮਾਸੀ ਦੇ ਆਸਰੇ ਨਾ ਨਾ।
ਕਿਉਂ?
ਕਿਤੇ ਮਾਸੀ ਦੇ ਆਸਰੇ ਟੱਕੀ ਜਾਵੇ।
ਨਹੀਂ ਨਹੀਂ, ਮੈਨੂੰ ਦੱਸਦੇ ਦੀ ਭੈਣ, ਕਹਿੰਦੀ ਮੈਡਮ ਦੱਸਦੇ ਦੀ ਵੀ ਜੇ ਇਹਨੂੰ ਇੰਨਾ ਟਰਸਟ ਆ ਵੀ ਮੈਨੂੰ ਮੈਡਮ ਛੇਤੀ ਦੇ ਕੇ ਕੰਮ ਕਰਾਵੇ।
ਕੁੜੀਆਂ ਤਾਂ ਪੜ੍ਹ ਲੈਂਦੀਆਂ।
ਮੈਡਮ ਨੇ ਤਿੰਨ ਕਾਪੀਆਂ ਦੇ ਦੇ ਕਾਪੀ ਥੱਲੇ, ਕਹਿੰਦੀ ਕਾਪੀ ਚੱਕ ਕੇ ਆਪਣੀ ਉੱਪਰ ਰੱਖ ਕੇ ਵੀ ਪਹਿਲਾਂ ਮੈਨੂੰ ਕੰਮ ਕਰਾਓ, ਬਾਕੀਆਂ ਨੂੰ ਬਾਅਦ ਵਿੱਚ ਕਰਾਉਣਾ, ਪਹਿਲਾਂ ਮੈਨੂੰ ਕਰਾਓ।
ਅੱਛਾ ਜੀ। ਅੱਛਾ ਜੀ। ਹਾਂ, ਨਾ ਨਾ ਠੀਕ ਆ।
ਕੀ ਮੈਂ ਕਾਤੇ
ਇੱਕ ਮੈਡਮ ਦੇ ਕੋਲੇ ਰਹਿੰਦੀ, ਕਹਿੰਦੀ ਜਿੰਨਾ ਤਾਂ ਖੇਡਣ ਜਾਂਦੀ ਆ ਵੀ ਉਹ ਮੈਡਮ ਦੇ ਨਾਲ ਹੀ ਰਹਿਣਾ।
ਹਾਂਜੀ। ਅੱਛਾ ਜੀ। ਠੀਕ ਆ, ਠੀਕ।
ਉਹ ਵੀ ਦਮਾਲਾ ਬੰਨਦੀ ਮੈਡਮ ਗੁਰਸਿੱਖ
ਅੱਛਾ, ਉਹ ਵੀ ਗੁਰਸਿੱਖ ਆ ਜੀ। ਠੀਕ ਆ, ਠੀਕ ਆ ਜੀ।
ਨਾ, ਉੱਥੇ ਹੈ ਤਾਂ ਸਾਰੇ ਜਿੰਨੇ ਵੀ ਟੀਚਰ ਆ ਸਾਰੇ ਅੰਮ੍ਰਿਤਧਾਰੀ ਆ, ਕੋਈ ਵੀ ਉਹ ਨਹੀਂ ਹੈਗਾ ਮਤਲਬ ਜਿਹੜਾ ਵੀ ਇੱਕ ਨਾ ਹਾਂ ਨਿਤਨੇਮ ਬਾਣੀਆਂ ਦੇ ਪੰਜੇ ਬਾਣੀਆਂ ਦੇ ਪਾਠ ਉਹਨਾਂ ਨੂੰ ਕੰਠ ਸਾਰਾ ਕੁਝ, ਤਾਂ ਹੀ ਉਹਨਾਂ ਨੂੰ ਉਹਨਾਂ ਦੀਆਂ ਕਲਾਸਾਂ ਵੀ ਬੜੂ ਸਾਹਿਬ ਲੱਗਦੀਆਂ ਜਾ ਕੇ, ਇੱਥੇ ਲੋਕਲ ਨਹੀਂ ਲੱਗਦੀਆਂ।
ਹਾਂ, ਨਾ ਨਾ ਸਹੀ ਗੱਲ ਆ ਜੀ। ਹਾਂਜੀ, ਹਾਂ ਹਾਂ। ਅੱਛਾ ਅੱਛਾ ਜੀ।
ਟੀਚਰਾਂ ਦੀਆਂ ਵੀ ਕਲਾਸਾਂ ਬੜੂ ਸਾਹਿਬ ਹੁੰਦੀਆਂ।
ਜਿਹਨੇ ਟੀਚਰ ਜਿਹਨੇ ਜੁਆਇਨ ਕਰਨਾ ਸਕੂਲ ਦੇ ਵਿੱਚ, ਮਤਲਬ ਦੇਖਿਆ ਨਾ ਹੁਣ
ਠੀਕ ਠੀਕ।
ਨਾ ਤਾਂ ਹੋਰ ਲੈ ਲਈ।
ਚੱਕ ਕੇ ਮੂੰਹ ਚ ਨਾ ਪਾਈ,
ਉਹ ਨਾ ਪੁੱਤ ਖਾਈ ਹੁਣ, ਹੋਰ ਲੈ ਲਾ।
ਹੋਰ ਲੈ ਲਾ ਤਾਂ ਹੋਰ ਲੈ ਲਾ।
ਹੋਰ ਲੈ ਲਾ ਜਾ।
ਉਹਨੂੰ ਡਸਟਬਿਨ ਮੈਂ ਛੱਡ ਦੂੰ।
ਹਾਲ ਨਿਸ਼ਾਨਾ।
ਕੋਈ ਨਹੀਂ, ਕੋਈ ਨਹੀਂ, ਵਾਹ।
ਪਹੁੰਚਿਆ ਨਹੀਂ ਨਿਸ਼ਾਨਾ ਸਹੀ, ਮੈਨੂੰ ਆਇਆ ਤਾਂ ਵੀ ਪੈ ਜੂ ਟਿਕਾਣਾ।
ਇੱਧਰ ਮੈਡਮ ਜੀ ਸਾਡੇ ਹੁਣ ਮਸੀਂ ਸੌਏ ਆ।
ਬੋਤਲ ਵੀ ਅੱਧੀ ਹੋਣ ਲੱਗੀ ਆ।
ਸ਼ਾਮ ਤੱਕ ਖਤਮ ਹੋਣੀ ਆ ਇਹ।
ਬੋਤਲ ਤਾਂ ਮੈਨੂੰ ਲੱਗਦਾ ਜੀ ਸ਼ਾਮ ਤੱਕ ਹੀ ਹੋਣੀ ਖਤਮ। ਚਾਚਾ ਜੀ ਆਪਾਂ
ਨਹੀਂ, ਹੁਣ ਤੁਸੀਂ ਡੰਗਰਾਂ ਦਾ ਨਵੇੜੇ ਆਏ।
ਹਾਂ, ਚੋਣ ਨੂੰ ਰਹਿ ਗਏ ਬਸ।
ਚਲ ਦੇਖਦੇ ਆ, ਪਾਪਾ ਹੀ ਨੂੰ ਕਹਿ ਦਿੰਦੇ ਮੇਰੇ ਬਿੰਦਰ ਨੇ ਜਾਣੇ ਬਿੰਦਰ ਨੂੰ ਕਹਿਣਾ ਪਹਿਲਾਂ ਮਾਲਾ ਕੋਈ।
ਨਹੀਂ ਚਾਚਾ ਜੀ, ਆਪਾਂ ਫਿਰ ਐਂ ਕਰੂੰਗੇ ਜੀ, ਇਹ ਨਾ ਆਪਣਾ ਜਿਨ੍ਹਾਂ ਨੇ ਕਿਹਾ ਵੀ ਹੋਰ ਟ੍ਰਿਪ ਲੱਗਣੇ, ਸਵੇਰੇ ਆਪਾਂ ਸਵੇਰੇ ਲਿਆਉਂਗੇ ਆਪਾਂ ਦਾਖਲ, ਹਨਾ?
ਹਾਂ ਹਾਂ ਹਾਂ, ਉੱਕਣਾ ਕਰ ਲਾਂਗੇ, ਪੁੱਛ ਲਾਂਗੇ ਵੀ ਭਾਈ ਸਵੇਰੇ ਰਾਤ।
ਹਾਂਜੀ, ਹਾਂ ਹਾਂ। ਛੁੱਟੀ
ਤੂੰ ਟੈਨਸ਼ਨ ਨਾ ਲੈ, ਹੈਗਾ ਤੇਰਾ ਚਾਚਾ ਜੀ ਦਾ ਬਾਹਰ।
ਨਹੀਂ, ਚਲੋ ਉਹ ਤਾਂ ਠੀਕ ਆ ਜੀ, ਪਰ ਫੇਰ ਵੀ।
ਜਾਸਮੀਨ ਕਹਿੰਦੀ ਕਈ ਵਾਰ ਨਾ ਮੇਰਾ ਜੀ ਕਰਦਾ ਜਿਵੇਂ ਮੇਥਿਆਂ ਦੀ ਰੋਟੀ ਖਾਣ ਨੂੰ, ਕਈ ਪਰੌਂਠਾ ਵੀ।
ਅੱਛਾ ਅੱਛਾ ਜੀ।
ਕਹਿੰਦੀ ਵੀ ਮੰਮੀ ਵੀ ਜਿਵੇਂ ਡਾਊਨ ਆ, ਵੀ ਮੰਮੀ ਤੋਂ ਬਣਦਾ ਨਹੀਂ, ਮੇਰਾ ਵੀ ਨਹੀਂ ਜੀ ਕਰਦਾ। ਮੈਂ
ਹਾਂ
ਹਾਂਜੀ।
ਕਿਹਾ ਪਰ ਤੂੰ ਸਾਨੂੰ ਕਰਦੇ ਕਰ ਫੋਨ, ਤੇਰੇ ਚਾਚਾ ਫੜਾ ਜਿਆ ਕਰੂ।
ਹਾਂ,
ਹਾਂ, ਨਾ ਨਾ ਠੀਕ।
ਚਲ ਕੋਈ ਨਹੀਂ, ਦੇਖ ਲਾਂਗੇ, ਹਜੇ ਰੈਸਟ ਕਰੋ, ਹਜੇ ਰੈਸਟ ਮੂਡ ਪਰ ਆ ਸਾਰੇ।
ਹਾਂਜੀ ਹਾਂਜੀ ਹਾਂ। ਇਹ ਰੈਸਟ ਮੂਡ ਪਰ ਆ।
ਬਾਹਰ ਊਂ ਵੀ ਸਾਰੇ ਬਾਹਰ ਵੀ ਰੈਸਟ ਮੂਡ ਪਰ ਹੈ, ਮੀਂਹ ਪੈਂਦਾ ਬਾਹਰ ਵੀ।
ਹਾਂ ਜੀ ਹਾਂ।
ਹਾਂ, ਮੀਂਹ ਪੈ ਰਿਹਾ ਨਾ ਪੂਰਾ, ਉਹਦੇ ਕਰਕੇ ਸਾਰੇ ਰੈਸਟੋਰੈਂਟ ਰੋਡ ਰਾਡ ਵਿਹਲੇ ਪਏ ਸਾਰੇ।
ਜੀ
ਮੇਰਾ ਤਾਂ ਇੱਕ ਸਿਰ ਦੁਖਣ ਲੱਗ ਗਿਆ, ਦੇਖਿਓ ਮੈਨੂੰ ਬੁਖਾਰ ਚੜਦਾ।
ਬੱਲੇ ਬੱਲੇ ਬੱਲੇ, 305 ਬੁਖਾਰ ਆ ਥੋੜਾ ਨਾ ਬਹੁਤਾ।
ਤੈਨੂੰ
ਮੈਂ ਦੱਸਦੀ ਆ, ਮੈਂ ਦੱਸਦੀ ਕਿਹੜਾ ਬੁਖਾਰ ਆ, ਕਿਹੜਾ ਬੁਖਾਰ, ਕਿਹੜਾ ਬੁਖਾਰ।
ਥਰਮਾਮੀਟਰ ਨਾ ਫੜ ਜੇ।
ਹੈ।
ਹੈ ਨਹੀਂ।
ਜੇ ਮੈਨੂੰ ਫਿਰ ਨਾਰਮਲ ਵੀ ਦੱਸ ਸਕਦੇ ਆ।
ਹੈ ਨਹੀਂ ਫਿਰ, ਹੈ ਨਹੀਂ ਜਦ ਤੈਨੂੰ ਕਹਿਤਾ।
ਮੇਰੀ ਖਾਜ ਕਰਦੇ ਹੱਥ ਮੈਂ ਖਾਜ ਇੱਧਰ ਵੀ ਕਰਦੇ।
ਹਾਏ, ਇਹ ਡਾਕਟਰ ਭਲਾ ਹੱਥ ਨਹੀਂ ਲਾਉਂਦਾ ਉਰੇ।
ਮਾਸੀ ਜੀ, ਉਹ ਜਿਹੜਾ ਖੁਸ਼ੀ
ਡਾਕਟਰ ਉੱਪਰ ਕੈਮਰੇ 'ਚ ਦੇਖਦਾ, ਉਹਨੇ ਕਹਿਣਾ ਕਿਆ ਹੋ ਗਿਆ।
ਕੁਛ ਨਹੀਂ ਦੇਖਦਾ ਕੈਮਰੇ।
ਅੱਛਾ, ਅੱਛਾ, ਹੁਣ ਡਾਕਟਰ ਕੈਮਰੇ ਚ ਨੂੰ ਦੇਖਦਾ, ਜਦ ਤੈਨੂੰ ਮਨਾ ਕਰਦੇ ਤੇ ਵੀ ਤੂੰ ਨਾ ਕੁਝ ਖਾ, ਜਦ ਡਾਕਟਰ ਕੀ
ਜਦ ਤੱਕ
ਜਦ ਡਾਕਟਰ ਮਰੀਜ਼ ਨੂੰ ਮਿਲ ਗਿਆ ਤਾਂ।
ਜਦ ਹੋਇਆ ਉਹ ਕਿਆ ਲੱਗਦਾ।
ਹਾਂ, ਪਰੌਂਠਿਆਂ ਨੂੰ ਮਨਾ ਕਰਤਾ ਜੀ ਜੈਸਮੀਨ ਨੂੰ, ਪਰੌਂਠੇ ਤਾਂ ਲਿਆਂਦੇ ਤੇ ਅਸੀਂ, ਡਾਕਟਰ ਕਹਿੰਦੇ ਵੀ ਨਹੀਂ, ਇਹਨੂੰ ਦੇਣੇ ਨਹੀਂ ਹੈ ਫਿਰ।
ਤਲਿਆ ਹੋਇਆ ਖਰਾਬ ਕਰੂਗਾ।
ਹਾਂਜੀ ਹਾਂ ਹਾਂ, ਤਾਂ ਕਰਕੇ।
ਤਲਿਆ ਹੋਇਆ ਨਹੀਂ ਵੀ ਇੰਨੇ ਨਾ ਡ੍ਰਿਪ ਲੱਗੀ ਹੈ, ਹੈਵੀ ਚੀਜ਼ ਖਰਾਬ।
ਹੂੰ।
ਚੱਲ ਆਪਣੀ ਸਿਹਤ ਵਾਸਤੇ ਬਹੁਤ ਕੰਪਰੋਮਾਈਜ਼ ਕਰਨਾ
ਤਾਂ
ਲੈ ਕੇ
ਪੈਂਦਾ।
ਬਿਲਕੁਲ ਬਿਲਕੁਲ।
ਕਾਹਤੇ ਆਉਣੀ ਆ? ਸਾਰੇ ਹੱਥ ਲਪੇੜ ਦੇ।
ਲੈ ਮੈਨੂੰ ਦੇ ਦੇ।
ਫਿਰ ਤਾਂ ਦਿੱਤਾ ਨਹੀਂ ਹੈ ਇਹਨੂੰ ਪਰੌਂਠਾ।
ਹੂੰ।
ਪਾਗਲ ਕੁੜੀ।
ਕੁਛ ਨਾ
ਮੈਂ ਖਿਚੜੀ ਲਿਆਇਆ ਬਣਾ ਕੇ, ਖਿਚੜੀ ਖਾ ਲਈ।
ਹਾਂ, ਖਿਚੜੀ ਤਾਂ ਖਾ ਲਈ।
ਕੁਛ ਮੈਨੂੰ ਪਾਪਾ ਦੀ ਯਾਦ ਆਉਂਦੀ ਆ।
ਹੂੰ।
ਕੁਛ ਮੈਨੂੰ ਪਾਪਾ ਦੀ ਯਾਦ ਆਉਂਦੀ ਆ।
ਫੋਨ ਲਾ ਲੈਣਾ ਦਾ ਡੈਡੀ ਨੂੰ।
ਕਿਉਂਕਿ ਜਦ ਮੈਂ ਪਹਿਲਾਂ ਹੋਈ ਥੀ, ਪਾਪਾ ਹੀ ਤੇ ਕੋਲ।
ਹੂੰ।
ਪਾਪਾ ਪਹਾੜਾਂ ਚ ਹੁਣ ਕਿਆ ਫਾਇਦਾ।
ਹੁਣ ਕਿੰਨੇ ਜਾਣੇ ਤੇਰੇ ਕੋਲ ਦੇਖ ਲਾ, ਮਾਸੀ ਜੀ, ਚਾਚਾ ਜੀ, ਮੈਂ।
ਇਹ ਯਾਰ ਪਾਪਾ ਪਹਾੜਾਂ ਕਾਤੇ ਨਹੀਂ ਹੈਗੀ ਵੈਲਿਊ।
ਸਾਡੇ ਕੋਈ ਵੈਲਿਊ ਨਹੀਂ।
ਐ ਨਹੀਂ ਕਹੀਦਾ ਹੁੰਦਾ।
ਅੱਧ
ਯਾਦ ਆਉਂਦੀ ਹੈ।
ਯਾਦ ਆਉਂਦੀ ਇਹਨੂੰ ਪਾਪਾ ਜੀ ਦੀ।
ਪਾਪਾ ਕਹਿੰਦੇ ਮੈਂ ਆਪਣਾ ਮੋਟਰਸਾਈਕਲ ਲੈ ਲਿਆ, ਮੈਂ ਹੁਣ ਹਵਾ 'ਚ ਉੱਡਣਾ ਬਸ।
ਮੋਟਰਸਾਈਕਲ ਵੀ ਭਾਈ ਹਵਾ 'ਚ ਉੜਨੇ ਵਾਲਾ ਹੀ ਲਿਆ ਪਲਸਰ।
ਫਲਾ ਜੀਜੂ ਨੂੰ ਕਹਿੰਦੀ, ਜੀਜੂ ਨੂੰ ਫੜਾ ਦੇ ਦੇਖੋ।
ਸਹੀ ਗੱਲ।
ਮੀਂਹ ਪੈਂਦਾ ਹੁਣ ਫਸਿਆ ਪਿਆ, ਜੇ ਗੱਡੀ ਲੈ ਕੇ ਗਿਆ ਬੰਦਾ ਆ ਜਾਣਾ ਤਾਂ।
ਹਾਂ, ਗੱਡੀ ਦਾ ਆਹ ਤਾਂ ਨਜ਼ਾਰਾ ਜੀ ਗੱਡੀ ਦਾ।
ਹਾਂ, ਹੁਣ ਮੀਂਹ ਪੈਂਦਾ, ਕਹਿੰਦਾ ਜਦ ਤੱਕ ਮੀਂਹ ਨਹੀਂ ਹਟਦਾ ਜਦ ਤੱਕ ਕਹਿੰਦਾ ਮੈਂ ਆ ਨਹੀਂ ਸਕਦਾ।
ਹੂੰ। ਆ ਨਹੀਂ ਸਰ, ਸਹੀ ਗੱਲ।
ਮੈਂ ਕਿਹਾ ਚੱਲ ਦੇਖੋ ਕਦ ਪਹੁੰਚਦੇ ਆ।
ਹਾਂ, ਬਿਲਕੁਲ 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 ਜੀ।